ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕਰਵਾਉਣ ਵਾਲਾ ਉਹਨਾਂ ਦਾ ਇੱਕ ਕਾਤਲ, ਜਿਹਦੀ ਅੱਜ ਤੱਕ ਅਸੀਂ ਪੂਜਾ ਕਰਦੇ ਆ ਰਹੇ ਹਾਂ। ਕੌਣ ਸੀ ਸ਼ੇਖ ਫੱਤਾ? ਕੀ ਸੱਚਮੁੱਚ ਉਹ ਗੁਰੂ ਅਰਜਨ ਦੇਵ ਜੀ ਦਾ ਕੋਈ ਸਿੱਖ ਸੀ? ਕੀ ਹੈ ਉਸ ਦੀ ਅਸਲ ਸੱਚਾਈ? ਮਾਝੇ ਦੀ ਧਰਤੀ ਤੇ ਬਣੀ ਦਰਗਾਹ ਸ਼ੇਖ ਫੱਤੇ ਦਾ ਅਸਲ ਇਤਿਹਾਸ ਕੀ ਹੈ, ਜੋ ਅੱਜ ਤੱਕ ਸਾਡੇ ਕੋਲੋਂ ਲੁਕਾਇਆ ਜਾ ਰਿਹਾ ਹੈ? ਕੌਣ ਸਨ ਸਖੀ ਸਰਵਰ ਤੇ ਇਹਨਾਂ ਦਾ ਮਕਸਦ ਕੀ ਸੀ? ਇਸਲਾਮ ਧਰਮ ਦੇ ਮੁਤਾਬਿਕ ਚਾਰ ਵੱਡੇ ਗੁਨਾਹ ਕਿਹੜੇ ਹਨ? ਭਾਈ ਬਹਿਲੋ, ਭਾਈ ਲੰਗਾਹ, ਭਾਈ ਮੰਝ। ਸਿੱਖੀ 'ਚ ਆਉਣ ਤੋਂ ਪਹਿਲਾਂ ਇਹਨਾਂ ਦਾ ਪਿਛਲਾ ਜੀਵਨ ਕੀ ਸੀ? ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹੀਦੀ ਵਾਸਤੇ ਕਿਹੜੇ ਲੋਕ ਜ਼ਿੰਮੇਵਾਰ ਸਨ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੂਨ ਮਹੀਨਾ ਆ ਰਿਹਾ ਹੈ ਤੇ ਇਸ ਮਹੀਨੇ 'ਚ ਗੁਰੂ ਅਰਜਨ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਹੁੰਦਾ ਹੈ। ਗੁਰੂ ਸਾਹਿਬ ਨੂੰ ਤੱਤੀ ਤਵੀ ਤੇ ਬਿਠਾ ਕੇ ਅੰਤਾਂ ਦੇ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਸੀ। ਇਹਦੇ ਬਾਰੇ ਤਾਂ ਅਸੀਂ ਸਾਰੇ ਜਾਣਦੇ ਹਾਂ। ਤੇ ਜਦੋਂ ਗੁਰੂ ਸਾਹਿਬ ਨੂੰ ਸ਼ਹੀਦ ਕਰਵਾਉਣ ਵਾਲੇ ਉਹਨਾਂ ਦੇ ਕਾਤਲਾਂ ਦੀ ਗੱਲ ਕੀਤੀ ਜਾਂਦੀ ਆ, ਤਾਂ ਉਹਦੇ ਵਿੱਚ ਪ੍ਰਿਥੀ ਚੰਦ, ਚੰਦੂ ਪਾਪੀ, ਉਸ ਸਮੇਂ ਦੇ ਬਾਹਮਣ ਬੀਰਬਲ ਤੇ ਸਖੀ ਸਰਵਰਾਂ ਦਾ ਨਾਮ ਸਾਹਮਣੇ ਆਉਂਦਾ ਆ। ਹੁਣ ਇਹ ਜੋ ਮੈਂ ਨਾਮ ਲਏ ਨੇ, ਪ੍ਰਿਥੀ ਚੰਦ, ਚੰਦੂ, ਬਾਹਮਣ, ਬੀਰਬਲ, ਇਹਨਾਂ ਬਾਰੇ ਤਾਂ ਅਕਸਰ ਗੱਲ ਕੀਤੀ ਜਾਂਦੀ ਆ, ਪਰ ਜੋ ਸਖੀ ਸਰਵਰ ਨੇ, ਜਿਨ੍ਹਾਂ ਨੂੰ ਪੀਰ ਵੀ ਕਿਹਾ ਜਾਂਦਾ ਆ, ਉਹਨਾਂ ਬਾਰੇ ਸਾਨੂੰ ਕਦੀ ਵੀ ਦੱਸਿਆ ਨਹੀਂ ਜਾਂਦਾ। ਸ਼ਾਇਦ ਇਹੀ ਵਜ੍ਹਾ ਆ ਕਿ ਅੱਜ ਪੰਜਾਬ ਦੀ ਧਰਤੀ ਉੱਪਰ ਪੀਰਾਂ ਦੀ ਪੂਜਾ ਜਿਹੜੀ ਆ ਉਹ ਬਹੁਤ ਵੱਧ ਗਈ ਆ। ਸਾਡੇ ਵੱਲੋਂ ਉਹਨਾਂ ਦੀਆਂ ਦਰਗਾਹਾਂ 'ਤੇ ਜਾ ਕੇ ਚਾਦਰਾਂ ਚੜ੍ਹਾਈਆਂ ਜਾਂਦੀਆਂ ਨੇ, ਤੇਲ ਪਾਏ ਜਾਂਦੇ ਉਹਨਾਂ ਦੀਆਂ ਦਰਗਾਹਾਂ 'ਤੇ ਜਾ ਕੇ, ਉਹਨਾਂ ਦੀ ਕਬਰਾਂ ਦੀ ਪੂਜਾ ਕੀਤੀ ਜਾਂਦੀ ਆ। ਤੇ ਅਜਿਹੀ ਹੀ ਇੱਕ ਦਰਗਾਹ ਮਾਝੇ ਦੀ ਧਰਤੀ 'ਤੇ ਤਰਨਤਾਰਨ ਏਰੀਏ 'ਚ ਪੈਂਦੇ ਪਿੰਡ ਪੱਖੋਕਿਆਂ ਦੇ ਵਿੱਚ ਬਣੀ ਆ, ਜਿਸ ਨੂੰ ਸ਼ੇਖ ਫੱਤਾ ਕਿਹਾ ਜਾਂਦਾ ਆ। ਸ਼ੇਖ ਫੱਤਾ ਉਹ ਪਾਪੀ ਸੀ ਜਿਸ ਦਾ ਗੁਰੂ ਸਾਹਿਬ ਨੂੰ ਸ਼ਹੀਦ ਕਰਵਾਉਣ ਦੇ ਵਿੱਚ ਬਹੁਤ ਵੱਡਾ ਹੱਥ ਸੀ। ਸ਼ੇਖ ਫੱਤੇ ਨੇ ਮੌਕੇ ਦੇ ਹੁਕਮਰਾਨਾਂ ਦੇ ਕੋਲ ਜਾ ਕੇ ਗੁਰੂ ਅਰਜਨ ਪਾਤਸ਼ਾਹ ਜੀ ਦੀ ਬਹੁਤ ਨਿੰਦਿਆ ਕੀਤੀ ਤੇ ਉਹਨਾਂ ਦੇ ਬਹੁਤ ਕੰਨ ਭਰੇ ਸੀ। ਤੇ ਅੱਜ ਸ਼ੇਖ ਫੱਤੇ ਦੀ ਸਾਨੂੰ ਇਹ ਸੱਚਾਈ ਦੱਸਣ ਦੀ ਬਜਾਏ ਸਗੋਂ ਉਸ ਨੂੰ ਇੱਦਾਂ ਪ੍ਰਚਾਰਿਆ ਜਾ ਰਿਹਾ ਕਿ ਜਿਵੇਂ ਉਹ ਗੁਰੂ ਅਰਜਨ ਪਾਤਸ਼ਾਹ ਜੀ ਦਾ ਕੋਈ ਸਿੱਖ ਹੋਵੇ ਤੇ ਉਸਨੇ ਬਹੁਤ ਸੇਵਾ ਕੀਤੀ ਹੋਵੇ ਕਿਸੇ ਟਾਈਮ ਤੇ। ਤੇ ਅੱਜ ਮਾਝੇ ਦੀ ਧਰਤੀ ਦੇ ਭੋਲੇ ਭਾਲੇ ਲੋਕ ਜਾਣੇ ਅਣਜਾਣੇ 'ਚ ਉਹਦੀ ਦਰਗਾਹ ਤੇ ਜਾ ਕੇ ਤੇਲ ਪਾਉਂਦੇ ਨੇ, ਚਾਦਰਾਂ ਚੜ੍ਹਾਉਂਦੇ ਨੇ, ਉਸਦੀ ਦਰਗਾਹ ਨੂੰ ਮੱਥਾ ਟੇਕਦੇ ਨੇ। ਸਭ ਤੋਂ ਵੱਡੀ ਗੱਲ ਜੋ ਉੱਥੋਂ ਦੀ ਖਾਸ ਆ ਕਿ ਉੱਥੇ ਖੀਰ ਚੜ੍ਹਾਈ ਜਾਂਦੀ ਆ ਤੇ ਇਹ ਮੰਨਿਆ ਜਾਂਦਾ ਆ ਕਿ ਉੱਥੇ ਖੀਰ ਚੜ੍ਹਾਉਣ ਦੇ ਨਾਲ ਤੁਹਾਡੇ ਜੋ ਡੰਗਰ ਨੇ, ਪਸ਼ੂ ਨੇ, ਉਹ ਦੁੱਧ ਜ਼ਿਆਦਾ ਦੇਣਗੇ। ਮੇਰੀ ਅੱਜ ਦੀ ਇਹ ਵੀਡੀਓ ਮੇਰੀਆਂ ਹੁਣ ਤੱਕ ਦੀਆਂ ਜਿੰਨੀਆਂ ਵੀਡੀਓ ਨੇ ਉਹਨਾਂ ਨਾਲੋਂ ਥੋੜ੍ਹੀ ਜਿਹੀ ਵੱਖਰੀ ਹੋਣ ਵਾਲੀ ਆ। ਵੱਖਰੀ ਇਸ ਕਰਕੇ ਕਿਉਂਕਿ ਅੱਜ ਆਪਣੀ ਇਸ ਵੀਡੀਓ ਦੇ ਵਿੱਚ ਆਪਾਂ ਇੱਕ ਬਹੁਤ ਵੱਡੇ ਪਖੰਡ ਤੋਂ ਪਰਦਾ ਚੁੱਕਾਂਗੇ ਤੇ ਹੋ ਸਕਦਾ ਕਿ ਮੇਰੀ ਅੱਜ ਦੀ ਇਸ ਵੀਡੀਓ ਦੇ ਨਾਲ ਬਹੁਤ ਸਾਰੇ ਲੋਕ ਸਹਿਮਤ ਵੀ ਨਾ ਹੋਣ, ਪਰ ਗੁਰੂ ਨਾਨਕ ਦੇ ਘਰ ਦੀ ਹਮੇਸ਼ਾ ਇੱਕ ਰੀਤ ਰਹੀ ਆ ਕਿ ਲੋਕਾਂ ਨੂੰ ਭਰਮ ਭੁਲੇਖਿਆਂ ਚੋਂ ਕੱਢਿਆ ਗਿਆ ਆ। ਹਾਲਾਂਕਿ ਇਹ ਕੰਮ ਬਹੁਤ ਔਖਾ ਆ ਕਿ ਲੋਕਾਂ ਦੀ ਮਾਨਸਿਕਤਾ ਤੇ ਵਾਰ ਕਰਕੇ ਉਹਨਾਂ ਨੂੰ ਇਹ ਦੱਸਣਾ ਕਿ ਤੁਸੀਂ ਧਰਮ ਦੇ ਨਾਂ ਤੇ ਜੋ ਕੰਮ ਕਰ ਰਹੇ ਹੋ, ਜੋ ਕਰਮਕਾਂਡ ਕਰ ਰਹੇ ਹੋ, ਇਹ ਸਭ ਵਿਅਰਥ ਨੇ, ਇਹਨਾਂ ਦਾ ਕੋਈ ਫਾਇਦਾ ਨਹੀਂ। ਫਿਰ ਭਾਵੇਂ ਉਹ ਹਰਿਦੁਆਰ ਵਿਖੇ ਸੂਰਜ ਨੂੰ ਪਾਣੀ ਦੇਣ ਦੀ ਗੱਲ ਹੋਵੇ, ਫਿਰ ਭਾਵੇਂ ਮੂਰਤੀ ਪੂਜਾ ਦੀ ਗੱਲ ਹੋਵੇ, ਭਾਵੇਂ ਸਾਧੂ ਸੰਤਾਂ ਨੂੰ ਮੱਥੇ ਟੇਕੇ ਜਾਣ ਦੀ ਗੱਲ ਹੋਵੇ ਤੇ ਭਾਵੇਂ ਸੂਰਜ ਚੰਦਰਮਾ ਦੀ ਪੂਜਾ ਕਰਨ ਦੀ ਗੱਲ ਹੋਵੇ। ਆਪਣੇ ਆਪ ਨੂੰ ਗੁਰੂ ਨਾਨਕ ਦਾ ਪੁੱਤ ਸਮਝਦਾ ਹੋਇਆ, ਉਹਨਾਂ ਦੀਆਂ ਲੀਹਾਂ ਤੇ ਚੱਲਣ ਦੀ ਕੋਸ਼ਿਸ਼ ਕਰਦਾ ਹੋਇਆ, ਅੱਜ ਦੀ ਆਪਣੀ ਇਸ ਵੀਡੀਓ 'ਚ ਆਪਾਂ ਵੀ ਇਹੀ ਕੰਮ ਕਰਾਂਗੇ। ਸੋ ਬੇਨਤੀ ਆ ਕਿ ਜਜ਼ਬਾਤੀ ਹੋ ਕੇ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਇੱਕ ਵਾਰ ਇਸ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਸੁਣੋ, ਵਿਚਾਰੋ ਤੇ ਫਿਰ ਕਮੈਂਟਾਂ ਦੇ ਵਿੱਚ ਆਪਣੀ ਰਾਏ ਦਿਓ। ਇਸ ਵੀਡੀਓ ਨੂੰ ਆਪਾਂ ਮੁੱਖ ਤੌਰ ਤੇ ਦੋ ਭਾਗਾਂ 'ਚ ਰੱਖਾਂਗੇ। ਪਹਿਲੇ ਭਾਗ 'ਚ ਆਪਾਂ ਉਸ ਦੀ ਗੱਲ ਕਰਾਂਗੇ ਜੋ ਹੁਣ ਤੱਕ ਸਾਨੂੰ ਦੱਸਦੇ ਆਏ ਨੇ, ਜੋ ਸ਼ੇਖ ਫੱਤੇ ਨੂੰ ਲੈ ਕੇ ਹੁਣ ਤੱਕ ਕਹਾਣੀਆਂ ਪ੍ਰਚਲਿਤ ਕੀਤੀਆਂ ਗਈਆਂ ਨੇ, ਕਿਵੇਂ ਉਹਨਾਂ ਕਹਾਣੀਆਂ ਦੇ ਵਿੱਚ ਸ਼ੇਖ ਫੱਤੇ ਨੂੰ ਗੁਰੂ ਸਾਹਿਬ ਦਾ ਸਿੱਖ ਦਿਖਾਇਆ ਗਿਆ ਤੇ ਉਹਦੇ ਪ੍ਰਤੀ ਲੋਕਾਂ ਦੀ ਮਾਨਤਾ ਬਣਾਈ ਗਈ ਆ। ਇਹਦੇ ਬਾਰੇ ਗੱਲ ਕਰਾਂਗੇ ਪਹਿਲੇ ਭਾਗ ਦੇ ਵਿੱਚ, ਤੇ ਦੂਜੇ ਭਾਗ 'ਚ ਆਪਾਂ ਗੱਲ ਕਰਾਂਗੇ ਕਿ ਜੋ ਅਸਲੀਅਤ ਆ ਸ਼ੇਖ ਫੱਤੇ ਦੀ। ਤੇ ਜਿਹੜੇ ਅੱਜ ਪਹਿਲੀ ਵਾਰ ਸਾਡੀ ਵੀਡੀਓ ਨੂੰ ਦੇਖ ਰਹੇ ਨੇ, ਜੋ ਸਾਡੇ ਚੈਨਲ ਉੱਪਰ ਪਹਿਲੀ ਵਾਰ ਆਏ ਨੇ, ਨਵੇਂ ਆਏ ਨੇ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣੇ ਚੈਨਲ ਦੇ ਉੱਪਰ ਆਪਾਂ ਸਿੱਖ ਇਤਿਹਾਸ ਨਾਲ ਸੰਬੰਧਿਤ ਪੋਡਕਾਸਟ ਵੀ ਕਰਦੇ ਹਾਂ, ਸਿੱਖ ਇਤਿਹਾਸ ਦੀਆਂ ਸਾਖੀਆਂ ਜਾਂ ਘਟਨਾਵਾਂ ਨੂੰ ਲੈ ਕੇ ਇੱਕ ਇੱਕ ਮਿੰਟ ਦੇ shorts ਬਣਾ ਕੇ ਅਪਲੋਡ ਕਰਦੇ ਹਾਂ, ਤੇ ਅੱਜ ਦੀ ਇਸ ਵੀਡੀਓ ਵਾਂਗ ਹੋਰ ਵੀ ਬਹੁਤ ਸਾਰੀਆਂ ਵੀਡੀਓ ਅਪਲੋਡ ਕਰਦੇ ਰਹਿੰਦੇ ਹਾਂ। ਸੋ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਵਾਲੇ ਬਟਨ ਤੇ ਜ਼ਰੂਰ ਕਲਿੱਕ ਕਰ ਲਿਓ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਕੋਈ ਵੀ ਨਵੀਂ ਵੀਡੀਓ ਪਾਈਏ, shorts ਪਾਈਏ ਜਾਂ ਪੋਡਕਾਸਟ ਪਾਈਏ, ਤਾਂ ਉਸ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ ਤੇ ਤੁਸੀਂ ਸਭ ਤੋਂ ਪਹਿਲਾਂ ਸਾਡੀ ਵੀਡੀਓ ਨੂੰ ਦੇਖ ਸਕੋ। ਸੋ ਹੁਣ ਵੱਧਦੇ ਹਾਂ ਅੱਜ ਦੀ ਆਪਣੀ ਇਸ ਵੀਡੀਓ ਦੇ ਭਾਗ ਪਹਿਲੇ ਵੱਲ, ਜਿਹਦੇ 'ਚ ਆਪਾਂ ਦੱਸਾਂਗੇ ਕਿ ਦਰਗਾਹ ਸ਼ੇਖ ਫੱਤਾ ਬਾਰੇ ਕਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ। ਸੋ ਜਿਨ੍ਹਾਂ ਨੂੰ ਨਹੀਂ ਪਤਾ ਕਿ ਦਰਗਾਹ ਸ਼ੇਖ ਫੱਤਾ ਕੀ ਆ, ਮੈਂ ਉਹਨਾਂ ਦੀ ਜਾਣਕਾਰੀ ਵਾਸਤੇ ਦੱਸਦਾ ਕਿ ਮਾਝੇ ਦੀ ਧਰਤੀ ਤੇ ਜ਼ਿਲ੍ਹਾ ਤਰਨਤਾਰਨ ਦੇ ਨੇੜੇ ਪੈਂਦੇ ਪਿੰਡ ਪੱਖੋਂਕਿਆਂ ਦੇ ਵਿੱਚ ਇੱਕ ਦਰਗਾਹ ਆ, ਦਰਗਾਹ ਸ਼ੇਖ ਫੱਤਾ। ਤੇ ਉਸ ਦਰਗਾਹ ਦੀ ਇੱਕ ਮਾਨਤਾ ਆ ਕਿ ਜਦੋਂ ਵੀ ਤੁਹਾਡੇ ਡੰਗਰ ਸੂੰਦੇ ਨੇ, ਭਾਵ ਕਿ ਜਿਹੜੇ ਤੁਹਾਡੇ ਮੱਝਾਂ ਗਾਵਾਂ ਨੇ, ਜਦੋਂ ਉਹਨਾਂ ਦੇ ਕੋਈ ਕੱਟਾ ਵੱਛਾ ਹੁੰਦਾ ਆ ਤੇ ਉਸ ਤੋਂ ਬਾਅਦ ਉਹਨਾਂ ਦਾ ਜੋ ਪਹਿਲਾ ਦੁੱਧ ਹੁੰਦਾ ਆ ਉਹਦੀ ਖੀਰ ਬਣਾ ਕੇ ਦਰਗਾਹ ਸ਼ੇਖ ਫੱਤੇ 'ਤੇ ਚੜ੍ਹਾਈ ਜਾਵੇ, ਤੇ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਜਿਹੜੇ ਡੰਗਰ ਨੇ ਉਹਨਾਂ ਦੇ ਦੁੱਧ ਦੇ ਵਿੱਚ ਵਾਧਾ ਹੋਊਗਾ, ਭਾਵ ਕਿ ਉਹ ਦੁੱਧ ਜ਼ਿਆਦਾ ਦੇਣਗੇ। ਤੇ ਇਸ ਕਰਕੇ ਅੱਜ ਉੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਖੀਰ ਚੜ੍ਹਾਈ ਜਾਂਦੀ ਆ। ਇੰਨੀ ਖੀਰ ਚੜ੍ਹਾਈ ਜਾਂਦੀ ਆ ਕਿ ਉੱਥੇ ਜਿਹੜੇ ਕੁੱਤੇ ਨੇ ਉਹ ਵੀ ਹੁਣ ਖੀਰ ਨਹੀਂ ਖਾਂਦੇ, ਉਹਨਾਂ ਦੇ ਵੀ ਮੂੰਹ ਮੁੜ ਚੁੱਕੇ ਆ ਖੀਰ ਖਾਣ ਤੋਂ। ਸੋ ਹੁਣ ਇਹ ਜਿਹੜਾ ਸ਼ੇਖ ਫੱਤਾ ਆ ਤੇ ਇੱਥੇ ਖੀਰ ਚੜ੍ਹਾਏ ਜਾਣ ਦਾ ਜੋ ਸੰਬੰਧ ਆ, ਇਹ ਸਿੱਧਾ ਸਿੱਧਾ ਜੋੜਿਆ ਜਾਂਦਾ ਆ ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਨਾਲ। ਤੇ ਆਪਾਂ ਵੀਡੀਓ 'ਚ ਹੁਣ ਇਹਦੇ ਬਾਰੇ ਗੱਲ ਕਰਾਂਗੇ। ਹੁਣ ਸ਼ੇਖ ਫੱਤੇ ਨੂੰ ਲੈ ਕੇ ਇੱਕ ਕਹਾਣੀ ਜੋ ਆਮ ਹੀ ਸੁਣਾਈ ਜਾਂਦੀ ਆ, ਉਹ ਪ੍ਰਚਲਿਤ ਕੀਤੀ ਗਈ ਆ ਉਹਦੀ ਮਾਨਤਾ ਨੂੰ ਵਧਾਉਣ ਵਾਸਤੇ, ਉਹ ਇਹ ਆ, ਗੁਰੂ ਅਰਜਨ ਦੇਵ ਜੀ ਮਹਾਰਾਜ ਪੰਦਰਾਂ ਸੌ ਨੱਬੇ ਈਸਵੀ ਦੇ ਵਿੱਚ ਤਰਨਤਾਰਨ ਸਾਹਿਬ ਵਿਖੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਸਰੋਵਰ ਦਾ ਨਿਰਮਾਣ ਕਰਵਾ ਰਹੇ ਨੇ, ਤੇ ਉਸ ਸਮੇਂ ਸ਼ੇਖ ਫੱਤੇ ਨਾਮ ਦਾ ਇੱਕ ਮੁਸਲਮਾਨ ਪਸ਼ੂ ਚਰਾਉਣ ਦੀ ਸੇਵਾ ਕਰਿਆ ਕਰਦਾ ਸੀ। ਉਹ ਬਹੁਤ ਹੀ ਭਗਤੀ ਭਾਵਨਾ ਵਾਲਾ ਸੀ। ਇੱਕ ਦਿਨ ਉਹ ਪਸ਼ੂ ਚਰਾਉਂਦਾ ਚਰਾਉਂਦਾ ਕਿਤੇ ਦੂਰ ਨਿਕਲ ਗਿਆ, ਤੇ ਜਦੋਂ ਉਹ ਪਸ਼ੂ ਲੈ ਕੇ ਵਾਪਸ ਆਇਆ ਤਾਂ ਉਸ ਨੂੰ ਪਤਾ ਲੱਗਾ ਕਿ ਗੁਰੂ ਸਾਹਿਬ ਨੇ ਅੱਜ ਲੰਗਰ ਦੇ ਵਿੱਚ ਖੀਰ ਬਣਵਾਈ ਸੀ, ਪਰ ਉਸ ਦੇ ਆਉਣ ਤੋਂ ਪਹਿਲਾਂ ਹੀ ਸਾਰੀ ਖੀਰ ਜਿਹੜੀ ਆ ਮੁੱਕ ਗਈ। ਤੇ ਉਹਦੇ ਮਨ 'ਚ ਹੁਣ ਇਹ ਗੱਲ ਆ ਜਾਂਦੀ ਆ ਕਿ ਸ਼ਾਇਦ ਉਹ ਮੁਸਲਮਾਨ ਆ, ਇਸ ਕਰਕੇ ਗੁਰੂ ਸਾਹਿਬ ਨੇ ਉਹਦੇ ਨਾਲ ਭੇਦਭਾਵ ਕੀਤਾ ਤੇ ਉਹਦੇ ਵਾਸਤੇ ਖੀਰ ਨਹੀਂ ਬਚਾਈ, ਸਾਰੀ ਖੀਰ ਵਰਤਾ ਦਿੱਤੀ ਆ।
ਉਹ ਗੁਰੂ ਸਾਹਿਬ ਦੇ ਨਾਲ ਨਾਰਾਜ਼ ਹੋ ਕੇ ਤਰਨ ਤਾਰਨ ਨੂੰ ਛੱਡ ਕੇ ਪੱਖੋਂ ਕਿਆ ਆ ਜਾਂਦਾ ਆ। ਜਦੋਂ ਗੁਰੂ ਸਾਹਿਬ ਨੂੰ ਇਹ ਪਤਾ ਲੱਗਦਾ ਕਿ ਸ਼ੇਖ ਫੱਤਾ ਸਾਡੇ ਤੋਂ ਖੀਰ ਨਾ ਮਿਲਣ ਕਰਕੇ ਨਾਰਾਜ਼ ਹੋ ਗਿਆ, ਤਾਂ ਗੁਰੂ ਸਾਹਿਬ ਉਹਦੇ ਪਿੱਛੇ ਜਾਂਦੇ ਨੇ ਉਹਨੂੰ ਮਨਾਉਣ ਵਾਸਤੇ। ਤੇ ਫਿਰ ਗੁਰੂ ਅਰਜਨ ਪਾਤਸ਼ਾਹ ਜੀ ਪੱਖੋਂ ਕਿਆ ਜਾ ਕੇ ਸ਼ੇਖ ਫੱਤੇ ਨੂੰ ਮਨਾਉਂਦੇ ਨੇ ਤੇ ਉੱਥੇ ਉਹਨੂੰ ਵਰ ਦਿੰਦੇ ਨੇ ਕਿ ਤੈਨੂੰ ਅੱਜ ਖੀਰ ਨਹੀਂ ਮਿਲੀ, ਕੋਈ ਗੱਲ ਨਹੀਂ, ਪਰ ਇੱਕ ਸਮਾਂ ਆਵੇਗਾ ਜਦੋਂ ਤੇਰੇ ਦਰ ਦੇ ਉੱਪਰ ਖੀਰ ਦਾ ਲੰਗਰ ਵਰਤਿਆ ਕਰੂਗਾ, ਹਰ ਸਮੇਂ ਖੀਰ ਹੀ ਖੀਰ ਹੋਇਆ ਕਰੂਗੀ, ਇੰਨੀ ਖੀਰ ਹੋਇਆ ਕਰੂਗੀ ਕਿ ਇੱਥੋਂ ਦੇ ਕੁੱਤਿਆਂ ਦੇ ਵੀ ਮੂੰਹ ਮੁੜ ਜਾਣਗੇ। ਤੇਰੇ ਦਰ ਤੇ ਆਉਣ ਵਾਲੇ ਹਰੇਕ ਬੰਦੇ ਦੀ ਮਨੋਕਾਮਨਾ ਪੂਰੀ ਹੋਵੇਗੀ, ਤੂੰ ਦੁੱਧ ਪੁੱਤ ਦਾ ਦਾਨੀ ਹੋਏਗਾ। ਸੋ ਇਹ ਉਹ ਘਟਨਾ ਆ ਜਿਹਨੂੰ ਇਤਿਹਾਸ ਦੇ ਨਾਲ ਜੋੜਿਆ ਜਾਂਦਾ। ਤੇ ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਘਟਨਾਵਾਂ ਜਿਹੜੀਆਂ ਸਾਡਾ ਵਿਸ਼ਵਾਸ ਸ਼ੇਖ ਫੱਤੇ ਵਿੱਚ ਪੱਕਾ ਕਰਦੀਆਂ ਨੇ। ਸੋ ਕਿਹਾ ਜਾਂਦਾ ਆ ਕਿ ਉਸ ਦਿਨ ਤੋਂ ਬਾਅਦ ਹੀ ਸ਼ੇਖ ਫਤਿਹ ਦੀ ਦਰਗਾਹ ਦੇ ਉੱਪਰ ਖੀਰ ਦਾ ਚੜ੍ਹਾਵਾ ਚੜ੍ਹਨਾ ਸ਼ੁਰੂ ਹੋ ਗਿਆ ਤੇ ਇਹ ਖੀਰ ਦਾ ਚੜ੍ਹਾਵਾ ਬਹੁਤ ਵੱਡੀ ਗਿਣਤੀ ਦੇ ਵਿੱਚ ਸਿੱਖਾਂ ਵੱਲੋਂ ਚੜ੍ਹਾਇਆ ਜਾਂਦਾ ਆ, ਕਿਉਂਕਿ ਉਹਨਾਂ ਦਾ ਮੰਨਣਾ ਇਹ ਆ ਕਿ ਇਹ ਵਰ ਜਿਹੜਾ ਆ ਸਾਡੇ ਗੁਰੂ ਗੁਰੂ ਅਰਜਨ ਪਾਤਸ਼ਾਹ ਨੇ ਦਿੱਤਾ ਸੀ ਤੇ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਮੇਰੇ ਸਿੱਖ ਵੀ ਆ ਕੇ ਤੇਰੇ ਦਰ ਤੇ ਝੁਕਿਆ ਕਰਨਗੇ, ਤੈਨੂੰ ਮੱਥੇ ਟੇਕਿਆ ਕਰਨਗੇ। ਤੇ ਇਹ ਉਹ ਘਟਨਾ ਆ ਜਿਹਨੂੰ ਇਤਿਹਾਸਕ ਘਟਨਾ ਦਾ ਨਾਮ ਦਿੱਤਾ ਗਿਆ। ਇਸ ਤੋਂ ਇਲਾਵਾ ਮੌਜੂਦੇ ਸਮੇਂ ਦੀਆਂ ਵੀ ਕੁਝ ਘਟਨਾਵਾਂ ਮਸ਼ਹੂਰ ਕੀਤੀਆਂ ਗਈਆਂ ਨੇ ਤਾਂ ਕਿ ਸਾਡਾ ਜਿਹੜਾ ਵਿਸ਼ਵਾਸ ਆ ਉਹ ਸ਼ੇਖ ਫੱਤੇ ਦੇ ਵਿੱਚ ਹੋਰ ਪੱਕਾ ਜੇ। ਉਦਾਹਰਨ ਦੇ ਤੌਰ ਤੇ ਜਿਵੇਂ ਇੱਕ ਘਟਨਾ ਦੱਸੀ ਜਾਂਦੀ ਆ ਕਿ ਇੱਕ ਵਾਰ ਕੋਈ ਬੰਦਾ ਦਰਗਾਹ ਤੇ ਖੀਰ ਚੜਾਉਣ ਵਾਸਤੇ ਤੁਰਿਆ ਤਾਂ ਰਸਤੇ ਵਿੱਚ ਉਹਨੂੰ ਭੁੱਖ ਲੱਗੀ ਤੇ ਉਹਦਾ ਦਿਲ ਕੀਤਾ ਕਿ ਥੋੜ੍ਹੀ ਜਿਹੀ ਖੀਰ ਖਾ ਲਾਂ, ਤੇ ਜਦੋਂ ਉਸਨੇ ਡੱਬੇ ਦਾ ਢੱਕਣ ਪੁੱਟਿਆ ਤਾਂ ਉਹਦੇ ਵਿੱਚ ਕੀੜੇ ਕੁਰਬਲ ਕੁਰਬਲ ਕਰ ਰਹੇ ਸਨ। ਉਹਨੇ ਵਾਪਸ ਢੱਕਣ ਉਸੇ ਤਰ੍ਹਾਂ ਬੰਦ ਕਰਤਾ ਖੀਰ ਵਾਲੇ ਡੱਬੇ ਦਾ ਤੇ ਦਰਗਾਹ ਤੇ ਪਹੁੰਚਿਆ, ਤੇ ਫਿਰ ਜਦੋਂ ਉੱਥੇ ਜਾ ਕੇ ਵਾਪਸ ਢੱਕਣ ਪੁੱਟਿਆ ਤਾਂ ਉਹਦੇ ਵਿੱਚ ਉਸੇ ਤਰ੍ਹਾਂ ਖੀਰ ਸੀ। ਇਸੇ ਤਰ੍ਹਾਂ ਇੱਕ ਹੋਰ ਕਹਾਣੀ ਆ ਕਿ ਇੱਕ ਹੋਰ ਬੰਦਾ ਦਰਗਾਹ ਤੇ ਖੀਰ ਚੜਾਉਣ ਵਾਸਤੇ ਤੁਰਿਆ, ਉਹਨੂੰ ਵੀ ਰਸਤੇ 'ਚ ਭੁੱਖ ਲੱਗੀ। ਜਦੋਂ ਉਹਨੇ ਢੱਕਣ ਪੁੱਟਿਆ ਤਾਂ ਡੋਲੂ ਦੇ ਵਿੱਚ ਸੱਪ ਬੈਠਾ ਸੀ। ਉਹਨੇ ਢੱਕਣ ਬੰਦ ਕਰਤਾ, ਫਿਰ ਜਦੋਂ ਦਰਗਾਹ ਤੇ ਜਾ ਕੇ ਢੱਕਣ ਪੁੱਟਿਆ ਤਾਂ ਉਹਦੇ 'ਚ ਉਸੇ ਤਰ੍ਹਾਂ ਖੀਰ ਨਿਕਲ ਆਈ। ਇੱਦਾਂ ਇੱਕ ਹੋਰ ਕਹਾਣੀ ਮਸ਼ਹੂਰ ਕੀਤੀ ਗਈ ਆ ਕਿ ਕੋਈ ਬੰਦਾ ਸੀ, ਉਹ ਵੀ ਖੀਰ ਚੜਾਉਣ ਵਾਸਤੇ ਤੁਰਿਆ, ਰਸਤੇ 'ਚ ਉਹਨੂੰ ਕੁਝ ਸਾਧੂ ਟੱਕਰੇ। ਸਾਧੂਆਂ ਨੇ ਕਿਹਾ ਕਿ ਤੇਰੇ ਡੱਬੇ 'ਚ ਜੇ ਖੀਰ ਹੈ ਤਾਂ ਸਾਨੂੰ ਖਵਾ ਦੇ। ਜਦੋਂ ਉਹਨੇ ਉਹ ਖੀਰ ਵਾਲੇ ਡੱਬੇ ਦਾ ਢੱਕਣ ਪੁੱਟਿਆ ਤਾਂ ਉਸ ਡੱਬੇ ਦੇ ਵਿੱਚ ਖੀਰ ਦੀ ਥਾਂ 'ਤੇ ਸ਼ਰਾਬ ਬਣ ਗਈ ਤੇ ਉਹਨੇ ਵਾਪਸ ਉਹ ਢੱਕਣ ਮਾਰਤਾ। ਫਿਰ ਜਦੋਂ ਜਾ ਕੇ ਦਰਗਾਹ 'ਤੇ ਢੱਕਣ ਖੋਲ੍ਹਿਆ ਤਾਂ ਉਹ ਵਾਪਸ ਖੀਰ ਬਣ ਗਈ। ਸੋ ਇਹੋ ਜਿਹੀਆਂ ਕਹਾਣੀਆਂ ਨੇ ਜੋ ਪ੍ਰਚਲਿਤ ਕੀਤੀਆਂ ਗਈਆਂ ਨੇ ਇਸ ਕਰਕੇ ਤਾਂ ਕਿ ਸਾਡਾ ਜਿਹੜਾ ਯਕੀਨ ਆ ਉਹ ਸ਼ੇਖ ਫੱਤੇ ਦੇ ਵਿੱਚ ਹੋਰ ਜ਼ਿਆਦਾ ਪੱਕਾ ਜੇ ਤੇ ਸਾਡੇ ਮਨਾਂ 'ਚ ਇਹ ਗੱਲ ਘਰ ਕਰ ਜੇ ਕਿ ਜਿਹੜੀ ਖੀਰ ਸ਼ੇਖ ਫੱਤੇ ਵਾਸਤੇ ਬਣਾਈ ਗਈ ਆ ਇਹ ਉਸ ਦਰਗਾਹ 'ਤੇ ਜਾ ਕੇ ਹੀ ਚੜਾਉਣੀ ਆ, ਉਹ ਤੋਂ ਪਹਿਲਾਂ ਉਹਨੂੰ ਛੇੜਨਾ ਨਹੀਂ ਆ। ਸੋ ਇਹ ਸੀ ਪਹਿਲਾ ਭਾਗ ਜਿਹਦੇ ਵਿੱਚ ਸ਼ੇਖ ਫੱਤੇ ਨੂੰ ਗੁਰੂ ਅਰਜਨ ਦੇਵ ਜੀ ਦਾ ਸਿੱਖ ਦੱਸਿਆ ਗਿਆ ਆ ਤੇ ਉਹਦੇ ਬਾਰੇ ਕੀ ਕਹਾਣੀਆਂ ਮਸ਼ਹੂਰ ਕੀਤੀਆਂ ਗਈਆਂ ਇਹ ਵੀ ਆਪਾਂ ਪਤਾ ਕੀਤੀਆਂ ਤਾਂ ਕਿ ਲੋਕਾਂ ਦੀ ਉਹਦੇ ਵਿੱਚ ਮਾਨਤਾ ਬਣ ਸਕੇ। ਹੁਣ ਆਪਾਂ ਗੱਲ ਕਰਦੇ ਹਾਂ ਵੀਡੀਓ ਦੇ ਦੂਜੇ ਭਾਗ ਦੀ ਕਿ ਅਸਲੀਅਤ ਕੀ ਆ, ਉਹ ਕਿੰਨਾ ਕੁ ਸਿੱਖ ਸੀ ਗੁਰੂ ਅਰਜਨ ਪਾਤਸ਼ਾਹ ਜੀ ਦਾ ਤੇ ਜਾਂ ਉਹਦਾ ਗੁਰੂ ਅਰਜਨ ਪਾਤਸ਼ਾਹ ਜੀ ਨਾਲ ਕੀ ਰਿਸ਼ਤਾ ਸੀ। ਆਪਾਂ ਗੱਲ ਕਰ ਰਹੇ ਹਾਂ ਸ਼ੇਖ ਫੱਤੇ ਦੀ। ਸੋ ਇਹ ਜਿਹੜਾ ਸ਼ੇਖ ਫੱਤਾ ਸੀ ਇਹ ਇੱਕ ਸਖੀ ਸਰਵਰ ਪੀਰ ਸੀ। ਸਖੀ ਸਰਵਰ ਪੀਰ ਜਿਵੇਂ ਲੱਖਾਂ ਦਾ ਦਾਤਾ, ਨਿਗਾਹੇ ਵਾਲਾ ਪੀਰ, ਇਹਨਾਂ ਬਾਰੇ ਤੁਸੀਂ ਆਮ ਹੀ ਸੁਣਿਆ ਹੋਊਗਾ। ਵੈਸੇ ਇਹਨਾਂ ਦਾ ਵੀ ਇੱਕ ਆਪਣਾ ਇਤਿਹਾਸ ਆ ਜਿਹਦੇ ਬਾਰੇ ਆਪਾਂ ਕਦੀ ਵੱਖਰੀ ਵੀਡੀਓ ਬਣਾ ਕੇ ਗੱਲ ਕਰਾਂਗੇ, ਪਰ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਮੋਟਾ-ਮੋਟਾ ਇਹਨਾਂ ਬਾਰੇ ਦੱਸ ਦਿੰਦਾ ਕਿ ਇਹ ਜਿਹੜੇ ਪੀਰ ਨੇ ਉਸ ਸਮੇਂ ਦੇ ਜੋ ਮੌਕੇ ਦੇ ਹੁਕਮਰਾਨ ਸਨ ਜਿਵੇਂ ਸ਼ਾਹਜਹਾਂ, ਜਹਾਂਗੀਰ, ਇਹਨਾਂ ਵੱਲੋਂ ਸਖੀ ਸਰਵਰਾਂ ਦੀ ਇੱਕ ਸੰਸਥਾ ਬਣਾਈ ਗਈ ਸੀ ਜਿਨ੍ਹਾਂ ਦਾ ਮੁੱਖ ਕੰਮ ਹੁੰਦਾ ਸੀ ਕਿ ਲੋਕਾਂ ਨੂੰ ਬਹਿਲਾ ਫੁਸਲਾ ਕੇ ਉਹਨਾਂ ਦਾ ਧਰਮ ਪਰਿਵਰਤਨ ਕਰਨਾ, ਉਹਨਾਂ ਨੂੰ ਇਸਲਾਮ ਦੇ ਵਿੱਚ ਲੈ ਕੇ ਆਉਣਾ।
ਤੇ ਇਹ ਜਿੰਨੇ ਵੀ ਉਸ ਸਮੇਂ Punjab ਦੀ ਧਰਤੀ ਦੇ ਵਿੱਚ ਸਖੀ ਸਰਵਰ ਪੀਰ ਸਨ, ਇਹ ਸਾਰੇ ਨਿਗਾਹੇ ਵਾਲੇ ਪੀਰ ਦੀਆਂ ਗੱਦੀਆਂ ਲਾ ਕੇ ਬੈਠੇ ਸਨ। ਹਾਲਾਂਕਿ ਜਿਹੜਾ ਇਹ ਨਿਗਾਹੇ ਵਾਲਾ ਪੀਰ ਆ, ਇਹ ਕਦੀ Punjab ਆਇਆ ਵੀ ਨਹੀਂ ਸੀ, ਪਰ ਫਿਰ ਵੀ ਇਹ ਨਿਗਾਹੇ ਵਾਲੇ ਪੀਰ ਦੀਆਂ Punjab ਦੇ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਤੇ ਗੱਦੀਆਂ ਲਾ ਕੇ ਬੈਠੇ ਸਨ ਤੇ ਲੋਕਾਂ ਦਾ ਧਰਮ ਪਰਿਵਰਤਨ ਕਰ ਰਹੇ ਸਨ, ਉਹਨਾਂ ਨੂੰ ਇਸਲਾਮ ਵਿੱਚ ਲੈ ਕੇ ਆ ਰਹੇ ਸਨ। ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਇਹ ਸਖੀ ਸਰਵਰ ਪੀਰ ਜਿਹੜੇ ਆ ਪੂਰੇ ਸਰਗਰਮ ਸਨ, ਇਹਨਾਂ ਦਾ ਜਿਹੜਾ ਪ੍ਰਚਾਰ ਆ ਪੂਰੇ ਜੋਰਾਂ ਸ਼ੋਰਾਂ ਤੇ ਸੀ। ਤੇ ਉਧਰ ਦੂਜੇ ਪਾਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਵੀ ਸਿੱਖੀ ਦਾ ਪ੍ਰਚਾਰ ਕਰ ਰਹੇ ਸਨ ਤੇ ਉਹਨਾਂ ਦਾ ਪ੍ਰਚਾਰ ਬਹੁਤ ਹੀ ਵੱਧ ਫੁੱਲ ਰਿਹਾ ਸੀ। ਇੱਕ ਮੁਸਲਮਾਨ ਰਾਈਟਰ ਹੋਇਆ ਮੋਹਸਿਨ ਫਾਨੀ। ਮੋਹਸਿਨ ਫਾਨੀ ਲਿਖਦਾ ਆ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਸਮੇਂ ਸਿੱਖੀ ਇੰਨੀ ਜ਼ਿਆਦਾ ਪ੍ਰਫੁੱਲਤ ਹੋ ਗਈ ਸੀ ਕਿ ਤੁਹਾਨੂੰ ਭਾਰਤ ਦੇ ਹਰੇਕ ਇਲਾਕੇ ਦੇ ਵਿੱਚ ਸਿੱਖ ਮਿਲ ਜਾਣਗੇ। ਸੋ ਗੁਰੂ ਸਾਹਿਬ ਦੇ ਪ੍ਰਚਾਰ ਦੀ ਆਪਾਂ ਇੱਕ ਉਦਾਹਰਣ ਇਹ ਵੀ ਵੇਖ ਸਕਦੇ ਹਾਂ ਕਿ ਉਹਨਾਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਜੋ ਅੰਮ੍ਰਿਤਸਰ ਸਾਹਿਬ ਵਿਖੇ ਆ, ਉਹਦੀ ਉਸਾਰੀ ਕਰਵਾ ਦਿੱਤੀ ਹੋਈ ਸੀ। ਸਿੱਖਾਂ ਨੂੰ ਇੱਕ ਕੇਂਦਰ ਦੇ ਦਿੱਤਾ ਸੀ ਗੁਰੂ ਸਾਹਿਬ ਨੇ। ਤੇ ਹੁਣ ਦੂਜੇ ਪਾਸੇ ਤਰਨਤਾਰਨ ਸਾਹਿਬ ਵਿਖੇ ਉਹ ਸੱਚਖੰਡ ਸ੍ਰੀ ਦਰਬਾਰ ਸਾਹਿਬ ਤਰਨਤਾਰਨ ਸਾਹਿਬ ਦੀ ਉਸਾਰੀ ਕਰਵਾ ਰਹੇ ਸਨ। ਸੋ ਕਿਤੇ ਨਾ ਕਿਤੇ ਸਖੀ ਸਰਵਰਾਂ ਨੂੰ ਇਹ ਵੀ ਗੱਲ ਖਟਕਦੀ ਸੀ ਗੁਰੂ ਸਾਹਿਬ ਦੀ, ਕਿਉਂਕਿ ਗੁਰੂ ਸਾਹਿਬ ਜਿਹੜਾ ਪ੍ਰਚਾਰ ਕਰਦੇ ਸਨ ਉਹ ਪਖੰਡਵਾਦ ਦੇ ਖਿਲਾਫ ਕਰਦੇ ਸਨ, ਪਰ ਜਿਹੜੇ ਸਖੀ ਸਰਵਰ ਆ ਉਹ ਪਖੰਡਵਾਦ ਦੀ ਗੱਲ ਕਰਦੇ ਸਨ, ਲੋਕਾਂ ਨੂੰ ਕਰਮਕਾਂਡਾਂ 'ਚ ਫਸਾਉਂਦੇ ਸਨ। ਇਸੇ ਕਰਕੇ ਲੋਕਾਂ ਦਾ ਜਿਹੜਾ ਰੁਝਾਨ ਆ ਉਹ ਗੁਰੂ ਅਰਜਨ ਪਾਤਸ਼ਾਹ ਜੀ ਮਹਾਰਾਜ ਵੱਲ ਜ਼ਿਆਦਾ ਸੀ ਤੇ ਲੋਕ ਸਖੀ ਸਰਵਰਾਂ ਤੇ ਘੱਟ ਜਾਂਦੇ ਸਨ। ਸੋ ਇਸ ਕਰਕੇ ਇਹਨਾਂ ਸਖੀ ਸਰਵਰਾਂ ਨੂੰ ਕਿਤੇ ਨਾ ਕਿਤੇ ਗੁਰੂ ਸਾਹਿਬ ਖਟਕਦੇ ਵੀ ਸਨ। ਤੇ ਹੁਣ ਜਿਹੜੀ ਗੱਲ ਆਪਾਂ ਪਿੱਛੇ ਵੀਡੀਓ 'ਚ ਕਰਕੇ ਆਏ ਹਾਂ ਕਿ ਸ਼ੇਖ ਫੱਤਾ ਗੁਰੂ ਅਰਜਨ ਪਾਤਸ਼ਾਹ ਜੀ ਦਾ ਸਿੱਖ ਸੀ, ਤਾਂ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਇਤਿਹਾਸ ਦੇ ਕਿਸੇ ਵੀ ਕਿਤਾਬ ਅੰਦਰ ਕਿਸੇ ਵੀ ਪੰਨੇ ਦੇ ਵਿੱਚ ਇਹ ਜ਼ਿਕਰ ਨਹੀਂ ਮਿਲਦਾ ਕਿ ਸ਼ੇਖ ਫੱਤਾ ਗੁਰੂ ਸਾਹਿਬ ਦਾ ਸਿੱਖ ਸੀ ਜਾਂ ਉਸ ਦਾ ਗੁਰੂ ਸਾਹਿਬ ਨਾਲ ਕੋਈ ਸੰਬੰਧ ਸੀ। ਸਗੋਂ ਜਿਹੜਾ ਸ਼ੇਖ ਫੱਤਾ ਆ ਇਹ ਤਾਂ ਗੁਰੂ ਘਰ ਦਾ ਦੋਖੀ ਸੀ, ਗੁਰੂ ਅਰਜਨ ਪਾਤਸ਼ਾਹ ਜੀ ਤੋਂ ਇਹ ਈਰਖਾ ਕਰਦਾ ਸੀ। ਉਹਨਾਂ ਦੇ ਪ੍ਰਚਾਰ ਦਾ ਕਰਕੇ ਲੋਕ ਉਹਨਾਂ ਨਾਲ ਜੁੜਦੇ ਜਾਂਦੇ ਸਨ, ਸਿੱਖੀ ਨੂੰ ਧਾਰਨ ਕਰਦੇ ਜਾਂਦੇ ਸਨ। ਤੇ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕਰਾਉਣ ਦੇ ਵਿੱਚ ਇਹਦਾ ਨਾਮ ਸਭ ਤੋਂ ਪਹਿਲੀਆਂ 'ਚ ਲਿਆ ਜਾਂਦਾ ਹੈ ਸ਼ੇਖ ਫੱਤੇ ਦਾ, ਕਿਉਂਕਿ ਇਹਨੇ ਹੁਕਮਰਾਨਾਂ ਦੇ ਕੋਲ ਜਾ ਕੇ ਗੁਰੂ ਸਾਹਿਬ ਦੀ ਰੱਜ ਕੇ ਨਿੰਦਿਆ ਕੀਤੀ ਸੀ, ਗੁਰੂ ਸਾਹਿਬ ਦੇ ਖਿਲਾਫ ਉਹਨਾਂ ਦੇ ਕਾਫੀ ਕੰਨ ਭਰੇ ਸਨ। ਸੋ ਆਪਾਂ ਆਪਣੀ ਗੱਲ ਤੇ ਵਾਪਸ ਆਉਂਦੇ ਹਾਂ ਕਿ ਇਹ ਵਰਤਾਰਾ ਕਿੱਦਾਂ ਵਾਪਰਦਾ ਆ। ਹੁਣ ਇੱਕ ਮੰਝ ਨਾਮ ਦਾ ਸਖੀ ਸਰਵਰ ਸੀ ਜੋ ਹੁਸ਼ਿਆਰਪੁਰ ਦੇ ਵਿੱਚ ਗੱਦੀ ਲਾ ਕੇ ਬੈਠਾ ਸੀ ਤੇ ਉਹਦੀ ਗੱਦੀ ਇੰਨੀ ਵੱਡੀ ਸੀ ਕਿ ਬਹੁਤ ਸਾਰੀ ਜਿਹੜੀ ਸੰਗਤ ਆ ਉਹ ਇਸ ਮੰਝ ਦੇ ਨਾਲ ਜੁੜੀ ਹੋਈ ਸੀ। ਹੁਣ ਇੱਕ ਵਾਰ ਉਹ ਜਿਹੜਾ ਮੰਝ ਆ ਹੁਸ਼ਿਆਰਪੁਰ ਤੋਂ ਚੱਲ ਕੇ ਪਾਕਿਸਤਾਨ ਜਾਂਦਾ ਆ ਨਿਗਾਹੇ ਵਾਲੇ ਪੀਰ ਦੀ ਦਰਗਾਹ ਤੇ। ਹੁਣ ਜਦੋਂ ਇਹ ਪਾਕਿਸਤਾਨ ਜਾ ਰਿਹਾ ਹੁੰਦਾ ਵਾ ਨਿਗਾਹੇ ਵਾਲੇ ਪੀਰ ਦੀ ਦਰਗਾਹ ਤੇ, ਤਾਂ ਰਸਤੇ 'ਚ ਅੰਮ੍ਰਿਤਸਰ ਸਾਹਿਬ ਪਹੁੰਚ ਕੇ ਇਹਨੂੰ ਹਨੇਰਾ ਪੈ ਜਾਂਦਾ ਆ। ਹੁਣ ਇਹ ਜੋ ਮੰਝ ਨਾਮ ਦਾ ਸਖੀ ਸਰਵਰ ਆ, ਇਹ ਰਾਤ ਅੰਮ੍ਰਿਤਸਰ ਸਾਹਿਬ ਵਿਖੇ ਰੁਕਣ ਦੀ ਸੋਚਦਾ ਆ। ਇਹ ਰਾਤ ਜਦੋਂ ਅੰਮ੍ਰਿਤਸਰ ਸਾਹਿਬ ਰੁਕਦਾ ਆ ਤਾਂ ਇਸ ਨੇ ਗੁਰੂ ਅਰਜਨ ਪਾਤਸ਼ਾਹ ਜੀ ਬਾਰੇ ਬਹੁਤ ਸੁਣ ਰੱਖਿਆ ਸੀ, ਤਾਂ ਇਹਦੇ ਮਨ 'ਚ ਇੱਛਾ ਹੋਈ ਕਿ ਕਿਉਂ ਨਾ ਗੁਰੂ ਸਾਹਿਬ ਨੂੰ ਜਾ ਕੇ ਮਿਲਿਆ ਜਾਵੇ। ਹੁਣ ਜਦੋਂ ਦਰਬਾਰ ਸਾਹਿਬ ਵਿਖੇ ਜਾਂਦਾ ਅੰਮ੍ਰਿਤਸਰ ਸਾਹਿਬ ਵਿਖੇ, ਤਾਂ ਦੇਖਦਾ ਆ ਕਿ ਉੱਥੇ ਸਿੱਖ ਬੜੀ ਸ਼ਰਧਾ ਦੇ ਨਾਲ, ਬੜੀ ਭਾਵਨਾ ਦੇ ਨਾਲ ਜੋੜਿਆਂ ਦੀ ਸੇਵਾ ਕਰ ਰਹੇ ਆ, ਲੰਗਰਾਂ ਦੀ ਸੇਵਾ ਕਰ ਰਹੇ ਆ, ਝਾੜੂ ਦੀ ਸੇਵਾ ਕਰ ਰਹੇ ਆ। ਇਹ ਸਭ ਵੇਖ ਕੇ ਉਹਦਾ ਮਨ ਬਹੁਤ ਖੁਸ਼ ਹੁੰਦਾ ਤੇ ਫਿਰ ਉਹਦੇ ਮਨ 'ਚ ਇੱਛਾ ਪੈਦਾ ਹੁੰਦੀ ਆ ਕਿ ਇੱਥੋਂ ਦਾ ਪ੍ਰਬੰਧਕ ਕੌਣ ਆ। ਉਹ ਕਿਸੇ ਸਿੱਖ ਨੂੰ ਪੁੱਛਦਾ ਆ ਕਿ ਇੱਥੋਂ ਦਾ ਪ੍ਰਬੰਧ ਕੌਣ ਦੇਖਦਾ, ਤਾਂ ਉਹ ਦੱਸਦਾ ਆ ਕਿ ਉਹ ਜੋ ਜੋੜਿਆਂ ਘਰ 'ਚ ਬੈਠੇ ਗੁਰੂ ਅਰਜਨ ਪਾਤਸ਼ਾਹ ਜੋੜਿਆਂ ਦੀ ਸੇਵਾ ਕਰ ਰਹੇ ਨੇ, ਉਹ ਦੇਖਦੇ ਨੇ ਇੱਥੋਂ ਦਾ ਪ੍ਰਬੰਧ। ਹੁਣ ਗੁਰੂ ਸਾਹਿਬ ਨੂੰ ਜੋੜਿਆਂ ਦੀ ਸੇਵਾ ਕਰਦਿਆਂ ਦੇਖ ਕੇ ਬਹੁਤ ਹੈਰਾਨ ਹੁੰਦਾ ਆ ਕਿ ਯਾਰ ਮੈਂ ਤਾਂ ਇਹਨਾਂ ਨੂੰ ਸਮਝਦਾ ਸੀ ਕਿ ਇਹ ਗੁਰੂ ਨੇ, ਇਹ ਕੋਈ ਸ਼ਾਹੀ ਠਾਠ ਬਾਠ ਨਾਲ ਬੈਠੇ ਹੋਣਗੇ, ਪਰ ਇਹ ਤਾਂ ਜੋੜਿਆਂ ਦੀ ਸੇਵਾ ਕਰ ਰਹੇ ਆ। ਉਸ ਤੋਂ ਬਾਅਦ ਇਹ ਗੁਰੂ ਅਰਜਨ ਪਾਤਸ਼ਾਹ ਦੀ ਸੰਗਤ ਕਰਦਾ ਆ ਤੇ ਇਹਦੇ ਮਨ ਦੇ ਅੰਦਰ ਇੰਨਾ ਪ੍ਰਭਾਵ ਪੈਂਦਾ ਆ ਤੇ ਇਹ ਗੁਰੂ ਅਰਜਨ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕਰ ਲੈਂਦਾ ਆ। ਆਪ ਜੀ ਨੇ ਭਾਈ ਮੰਝ ਦਾ ਨਾਮ ਜ਼ਰੂਰ ਸੁਣਿਆ ਹੋਊਗਾ, ਜੋ ਗੁਰੂ ਕੇ ਲੰਗਰਾਂ ਵਾਸਤੇ ਜੰਗਲ ਵਿੱਚੋਂ ਲੱਕੜਾਂ ਵੱਢ ਕੇ ਲਿਆਉਂਦੇ ਸਨ ਤੇ ਇੱਕ ਵਾਰ ਖੂਹ ਦੇ ਵਿੱਚ ਡਿੱਗ ਗਏ ਸਨ ਤੇ ਉਹਨਾਂ ਨੇ ਲੱਕੜਾਂ ਨੂੰ ਆਪਣੇ ਸਿਰ ਤੇ ਚੁੱਕ ਕੇ ਰੱਖਿਆ ਸੀ ਤਾਂ ਜੋ ਲੱਕੜਾਂ ਜਿਹੜੀਆਂ ਗਿੱਲੀਆਂ ਨਾ ਹੋ ਜਾਣ। ਤੇ ਇਹ ਭਾਈ ਮੰਝ ਕੋਈ ਹੋਰ ਮੰਝ ਨਹੀਂ, ਸਗੋਂ ਇਹ ਸਖੀ ਸਰਵਰ ਮੰਝ ਹੀ ਸੀ ਜੋ ਬਾਅਦ ਵਿੱਚ ਗੁਰੂ ਅਰਜਨ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕਰਕੇ ਭਾਈ ਮੰਝ ਬਣਦਾ ਹੈ। ਜਦੋਂ ਇਸਨੇ ਗੁਰੂ ਸਾਹਿਬ ਅੱਗੇ ਉਹਨਾਂ ਦੀ ਸਿੱਖੀ ਧਾਰਨ ਕਰਨ ਦੀ ਇੱਛਾ ਪ੍ਰਗਟ ਕੀਤੀ ਤਾਂ ਗੁਰੂ ਸਾਹਿਬ ਨੇ ਇਹਨੂੰ ਕਿਹਾ ਸੀ ਕਿ ਸਿੱਖੀ ਉੱਪਰ ਸਿੱਖੀ ਨਹੀਂ ਟਿਕਦੀ। ਇਸ ਤੋਂ ਬਾਅਦ ਇਹ ਵਾਪਸ ਹੁਸ਼ਿਆਰਪੁਰ ਜਾਂਦਾ ਆ ਤੇ ਘਰ ਦੇ ਅੰਦਰ ਬਣੀ ਸਖੀ ਸਰਵਰ ਦੀ ਨਿਗਾਹੇ ਵਾਲੇ ਪੀਰ ਦੀ ਜੋ ਕਬਰ ਇਹਨੇ ਬਣਾ ਕੇ ਰੱਖੀ ਹੁੰਦੀ ਆ, ਉਹਨੂੰ ਆਪਣੇ ਹੱਥੀਂ ਢਾਉਂਦਾ ਆ ਤੇ ਉਸ ਤੋਂ ਬਾਅਦ ਗੁਰੂ ਸਾਹਿਬ ਦੀ ਸਿੱਖੀ ਨੂੰ ਧਾਰਨ ਕਰਦਾ ਆ। ਸੋ ਇਸ ਤਰ੍ਹਾਂ ਇੱਕ ਸਖੀ ਸਰਵਰ ਜਿਹਦੀ ਇੰਨੀ ਮਾਨਤਾ ਸੀ ਹੁਸ਼ਿਆਰਪੁਰ ਦੀ ਧਰਤੀ ਉੱਪਰ, ਜਿਹਦੀ ਬਹੁਤ ਵੱਡੀ ਆਪਣੀ ਸੰਗਤ ਸੀ, ਉਹਦਾ ਸਿੱਖੀ ਦੇ ਵਿੱਚ ਆ ਜਾਣਾ ਸਖੀ ਸਰਵਰਾਂ ਨੂੰ ਇਹਦਾ ਬਹੁਤ ਵੱਡਾ ਘਾਟਾ ਸੀ। ਪੂਰੇ ਦੁਆਬੇ ਦਾ ਇਲਾਕਾ ਇਹ ਸਖੀ ਸਰਵਰ ਮੰਝ ਦੇ ਅੰਡਰ ਆਉਂਦਾ ਸੀ ਤੇ ਇਹਦੇ ਬਹੁਤ ਸਾਰੇ ਮੁਰੀਦ ਵੀ ਸਨ। ਪਰ ਜਦੋਂ ਇਹ ਗੁਰੂ ਅਰਜਨ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕਰਦਾ ਤਾਂ ਇਹਦੇ ਬਹੁਤ ਸਾਰੇ ਮੁਰੀਦ ਜਿਹੜੇ ਆ ਉਹ ਵੀ ਇਹਦੇ ਮਗਰ ਮਗਰ ਗੁਰੂ ਅਰਜਨ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕਰ ਲੈਂਦੇ ਆ। ਸੋ ਇਹ ਬਹੁਤ ਵੱਡਾ ਘਾਟਾ ਪੈਂਦਾ ਸਖੀ ਸਰਵਰਾਂ ਨੂੰ ਜਦੋਂ ਸਖੀ ਸਰਵਰ ਮੰਝ ਭਾਈ ਮੰਝ ਬਣ ਜਾਂਦਾ ਆ। ਸੋ ਇਸੇ ਤਰ੍ਹਾਂ ਮਾਝੇ ਦੀ ਧਰਤੀ ਉੱਪਰ ਭਾਈ ਲੰਗਾਹ ਜੀ ਸਨ, ਜਿਨ੍ਹਾਂ ਨੂੰ ਪੱਟੀ ਦਾ ਚੌਧਰੀ ਕਿਹਾ ਜਾਂਦਾ ਸੀ ਤੇ ਇਹਨਾਂ ਨੂੰ ਨੌ ਲੱਖਾ ਪੱਟੀ ਵੀ ਕਿਹਾ ਜਾਂਦਾ ਸੀ। ਨੌ ਲੱਖਾ ਪੱਟੀ ਇਸ ਕਰਕੇ ਕਿਉਂਕਿ ਨੌਸ਼ਹਿਰੇ ਦੇ ਚੌਧਰੀ, ਝਬਾਲ ਦੇ ਚੌਧਰੀ, ਪੱਟੀ ਦੇ ਚੌਧਰੀ ਇਹਨਾਂ ਦੇ ਕੋਲੋਂ ਤਿੰਨ ਤਿੰਨ ਲੱਖ ਰੁਪਈਆ ਲੈ ਕੇ ਲਾਹੌਰ ਦਰਬਾਰ 'ਚ ਪਹੁੰਚਾਇਆ ਕਰਦੇ ਸਨ। ਇਸ ਕਰਕੇ ਇਹਨਾਂ ਨੂੰ ਨੌ ਲੱਖਾ ਪੱਟੀ ਚੌਧਰੀ ਵੀ ਕਿਹਾ ਜਾਂਦਾ ਸੀ ਤੇ ਇਹਨਾਂ ਦੇ ਉੱਪਰ ਵੀ ਸਖੀ ਸਰਵਰਾਂ ਦਾ ਬਹੁਤ ਪ੍ਰਭਾਵ ਸੀ। ਪਰ ਫਿਰ ਇਹ ਵੀ ਅੱਗੇ ਚੱਲ ਕੇ ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕਰਦੇ ਨੇ ਤਾਂ ਮਾਝੇ ਦਾ ਏਰੀਆ ਵੀ ਸਖੀ ਸਰਵਰਾਂ ਨੂੰ ਆਪਣੇ ਹੱਥ 'ਚੋਂ ਜਾਂਦਾ ਨਜ਼ਰ ਆਉਂਦਾ ਆ। ਤੇ ਜੇ ਹੁਣ ਮਾਲਵੇ ਦੀ ਗੱਲ ਕਰੀਏ ਤਾਂ ਮਾਲਵੇ ਦੇ ਵਿੱਚ ਭਾਈ ਬਹਿਲੋ ਜੀ ਸਨ, ਜਿਨ੍ਹਾਂ ਦੇ ਬਾਰੇ ਅਕਸਰ ਇਹ ਗੱਲ ਕਹੀ ਜਾਂਦੀ ਆ ਕਿ ਭਾਈ ਬਹਿਲੋ ਸਭ ਤੋਂ ਪਹਿਲੋਂ। ਇਹ ਵੀ ਜਦੋਂ ਗੁਰੂ ਅਰਜਨ ਪਾਤਸ਼ਾਹ ਦੀ ਸਿੱਖੀ ਨੂੰ ਧਾਰਨ ਕਰਦੇ ਆ ਤਾਂ ਉਸ ਸਮੇਂ ਵੀ ਸਖੀ ਸਰਵਰਾਂ ਨੂੰ ਇਹਦੇ ਨਾਲ ਭਾਰੀ ਸੱਟ ਵੱਜਦੀ ਆ। ਤੇ ਹੁਣ ਇਹ ਜਿਹੜਾ ਸ਼ੇਖ ਫਤਿਹ ਨਾਂ ਦਾ ਸਖੀ ਸਰਵਰ ਆ, ਜੋ ਪੱਖੋਂ ਦੇ ਵਿੱਚ ਗੱਦੀ ਲਾ ਕੇ ਬੈਠਾ ਸੀ, ਹੁਣ ਜਦੋਂ ਇਹਨੂੰ ਪਤਾ ਲੱਗਦਾ ਕਿ ਮਾਝਾ, ਮਾਲਵਾ, ਦੁਆਬਾ ਇਹਨਾਂ ਤਿੰਨਾਂ ਖੇਤਰਾਂ ਦੇ ਵਿੱਚੋਂ ਸਾਡੇ ਜਿਹੜੇ ਵੱਡੇ ਜਿਹੜੇ ਸਖੀ ਸਰਵਰ ਨੇ, ਵੱਡੇ ਬੰਦੇ ਨੇ, ਉਹ ਗੁਰੂ ਅਰਜਨ ਪਾਤਸ਼ਾਹ ਸਿੱਖੀ ਨੂੰ ਧਾਰਨ ਕਰ ਰਹੇ ਨੇ ਤੇ ਲੋਕ ਵੀ ਇਹਨਾਂ ਦੇ ਮਗਰ ਲੱਗ ਕੇ ਗੁਰੂ ਅਰਜਨ ਪਾਤਸ਼ਾਹ ਸਿੱਖ ਬਣਦੇ ਜਾ ਰਹੇ ਨੇ, ਤਾਂ ਇਹ ਫਿਰ ਕੀ ਕਰਦਾ, ਜਿਹੜੇ ਉਸ ਸਮੇਂ ਜੋ ਉੱਥੋਂ ਦਾ ਮੌਕੇ ਦਾ ਹਾਕਮ ਹੁੰਦਾ ਹੈ ਅਮਾਨਤ ਖਾਨ, ਇਹ ਸ਼ੇਖ ਫੱਤਾ ਜਾ ਕੇ ਗੁਰੂ ਅਰਜਨ ਪਾਤਸ਼ਾਹ ਦੇ ਖਿਲਾਫ ਉਹਦੇ ਕੰਨ ਭਰਨੇ ਸ਼ੁਰੂ ਕਰ ਦਿੰਦਾ, ਸ਼ਿਕਾਇਤਾਂ ਕਰਨੇ ਸ਼ੁਰੂ ਕਰ ਦਿੰਦਾ। ਜਿਵੇਂ ਕਿ ਮੈਂ ਵੀਡੀਓ 'ਚ ਪਹਿਲਾਂ ਦੱਸਿਆ, ਮੈਂ ਫਿਰ ਦੱਸਦਾ ਕਿ ਇੱਥੋਂ ਇੱਕ ਗੱਲ ਤਾਂ ਸਾਬਤ ਹੁੰਦੀ ਆ ਕਿ ਜਿਹੜਾ ਸ਼ੇਖ ਫੱਤਾ ਆ ਉਹ ਗੁਰੂ ਅਰਜਨ ਪਾਤਸ਼ਾਹ ਦਾ ਕੋਈ ਸਿੱਖ ਨਹੀਂ ਸੀ, ਸਗੋਂ ਉਹਨਾਂ ਦਾ ਵਿਰੋਧੀ ਸੀ। ਤੇ ਇਤਿਹਾਸ 'ਚ ਵੀ ਸਾਨੂੰ ਕਿਤੇ ਵੀ ਇਸ ਗੱਲ ਦਾ ਜ਼ਿਕਰ ਨਹੀਂ ਮਿਲਦਾ ਕਿ ਸ਼ੇਖ ਫੱਤਾ ਗੁਰੂ ਅਰਜਨ ਪਾਤਸ਼ਾਹ ਦਾ ਸਿੱਖ ਹੋਊਗਾ। ਸੋ ਉਸ ਤੋਂ ਬਾਅਦ ਇਹਨੇ ਗੁਰੂ ਅਰਜਨ ਪਾਤਸ਼ਾਹ ਦੇ ਖਿਲਾਫ ਇੰਨਾ ਜ਼ਹਿਰ ਉਗਲਿਆ, ਇੰਨਾ ਜ਼ਹਿਰ ਉਗਲਿਆ ਕਿ ਉਹਨਾਂ ਨੂੰ ਸ਼ਹੀਦੀ ਦੇ ਮਾਰਗ ਤੱਕ ਲੈ ਆਇਆ। ਸੋ ਜਿੱਥੇ ਆਪਾਂ ਗੁਰੂ ਅਰਜਨ ਪਾਤਸ਼ਾਹ ਦੀ ਸ਼ਹੀਦੀ ਵਾਸਤੇ ਪ੍ਰਿਥੀ ਚੰਦ, ਚੰਦੂ ਪਾਪੀ, ਉਸ ਸਮੇਂ ਦੇ ਜੋ ਬਾਹਮਣ ਉਹਨਾਂ ਨੂੰ, ਬੀਰਬਲ ਨੂੰ ਦੋਸ਼ੀ ਮੰਨਦੇ ਆ, ਉੱਥੇ ਹੀ ਇਹ ਜਿਹੜੇ ਸਖੀ ਸਰਵਰ ਪੀਰ ਨੇ ਇਹਨਾਂ ਦਾ ਵੀ ਪੂਰਾ ਹੱਥ ਸੀ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕਰਵਾਉਣ ਵਾਸਤੇ।
ਹੁਣ ਬਾਕੀ ਫੈਸਲਾ ਤੁਹਾਡੇ ਹੱਥ ਆ ਕਿ ਤੁਸੀਂ ਗੁਰੂ ਅਰਜਨ ਪਾਤਸ਼ਾਹ ਦੇ ਸਿੱਖ ਬਣਨਾ ਵਾ ਜਾਂ ਫਿਰ ਉਸ ਸ਼ੇਖ ਫਤਿਹ ਦੇ ਮੁਰੀਦ ਬਣਨਾ ਵਾ ਜਿਹਨੇ ਗੁਰੂ ਅਰਜਨ ਪਾਤਸ਼ਾਹ ਨੂੰ ਸ਼ਹੀਦ ਕਰਾਇਆ ਸੀ, ਜੋ ਗੁਰੂ ਅਰਜਨ ਪਾਤਸ਼ਾਹ ਜੀ ਦਾ ਕਾਤਲ ਆ। ਤੇ ਬਾਕੀ ਜਿਵੇਂ ਹੁਣ ਮੈਂ ਵੀਡੀਓ ਦੇ ਸ਼ੁਰੂ 'ਚ ਦੱਸਿਆ ਸੀ ਇੰਟਰੋ ਦੇ ਵਿੱਚ ਕਿ ਕਬਰਾਂ ਨੂੰ ਮੱਥੇ ਟੇਕਣੇ, ਉਹਨਾਂ 'ਤੇ ਤੇਲ ਚੜਾਉਣੇ, ਚਾਦਰਾਂ ਚੜਾਉਣੇ, ਦੀਵੇ ਬਾਲਣੇ, ਇਹ ਕਿੰਨਾ ਕੁ ਜਾਇਜ਼ ਆ ਜਾਂ ਇਹਦੇ ਬਾਰੇ ਗੁਰਬਾਣੀ ਕੀ ਕਹਿੰਦੀ ਆ। ਚਲੋ ਗੁਰਬਾਣੀ ਕੀ ਕਹਿੰਦੀ ਆ ਇਹਦੇ ਬਾਰੇ ਆਪਾਂ ਬਾਅਦ 'ਚੋਂ ਗੱਲ ਕਰਦੇ ਹਾਂ, ਇਹਨੂੰ ਆਪਾਂ ਮੁਸਲਿਮ ਧਰਮ ਨਾਲ ਜੋੜ ਕੇ ਦੇਖਦੇ ਹਾਂ। ਸੋ ਜਿਨ੍ਹਾਂ ਦੇ ਧਰਮ ਦੇ ਨਾਲ ਇਹਨੂੰ ਜੋੜਿਆ ਜਾਂਦਾ ਉਹ ਕੀ ਕਹਿੰਦੇ ਆ, ਇਹਦੇ ਬਾਰੇ ਗੱਲ ਕਰ ਲੈਂਦੇ ਪਹਿਲਾਂ। ਤੇ ਜੇ ਗੱਲ ਕਰੀਏ ਸ਼ੇਖ ਫਤਿਹ ਦਰਗਾਹ ਦੀ, ਤਾਂ ਮੈਂ ਆਪ ਜੀ ਦੀ ਜਾਣਕਾਰੀ ਵਾਸਤੇ ਦੱਸ ਦਵਾਂ ਕਿ ਇਹ ਦਰਗਾਹ ਜਿਹੜੀ ਉੱਥੋਂ ਦੀ ਜਗ੍ਹਾ ਆ, ਇਹ ਵਕਫ ਬੋਰਡ ਦੇ ਅੰਡਰ ਆਉਂਦੀ ਆ। ਕਹਿਣ ਤੋਂ ਭਾਵ ਕਿ ਹਰ ਸਾਲ ਇਸ ਦਰਗਾਹ ਦਾ ਲੱਖਾਂ ਕਰੋੜਾਂ ਰੁਪਈਆਂ ਦਾ ਠੇਕਾ ਜਿਹੜਾ ਵਕਫ ਬੋਰਡ ਨੂੰ ਭਰਿਆ ਜਾਂਦਾ ਆ, ਯਾਨੀ ਕਿ ਤੁਹਾਡੀ ਸ਼ਰਧਾ ਦਾ, ਤੁਹਾਡੀ ਭਾਵਨਾ ਦਾ ਉਸ ਜਗ੍ਹਾ ਉੱਪਰ ਵਪਾਰ ਹੁੰਦਾ ਆ। ਤੇ ਹੁਣ ਜਿਹੜੇ ਲੋਕਾਂ ਦਾ ਇਹ ਮੰਨਣਾ ਆ ਕਿ ਸ਼ੇਖ ਫਤਿਹ ਵਿਖੇ ਖੀਰ ਚੜਾਉਣ ਨਾਲ, ਦੁੱਧ ਚੜਾਉਣ ਨਾਲ ਡੰਗਰ ਜਿਹੜੇ ਆ ਜ਼ਿਆਦਾ ਦੁੱਧ ਦਿੰਦੇ ਆ, ਤਾਂ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ ਕਿ ਦੁਨੀਆ ਦੇ ਵਿੱਚ ਭਾਰਤ, ਚੀਨ, ਅਮੈਰੀਕਾ ਇਹਨਾਂ ਨੂੰ ਦੁਨੀਆ ਦਾ ਸਭ ਤੋਂ ਵੱਧ ਦੁੱਧ ਪੈਦਾ ਕਰਨ ਵਾਲਾ ਜਿਹੜਾ ਦੇਸ਼ ਮੰਨਿਆ ਜਾਂਦਾ ਆ। ਤੁਸੀਂ ਗੂਗਲ ਕਰਕੇ ਵੀ ਦੇਖ ਸਕਦੇ ਹੋ। ਹੁਣ ਗੱਲ ਆ ਕਿ ਚੀਨ ਜਾਂ ਅਮੈਰੀਕਾ ਕੋਲ ਕਿਹੜਾ ਸ਼ੇਖ ਫੱਤਾ ਆ, ਫਿਰ ਵੀ ਉਹਨਾਂ ਦੀਆਂ ਜਿਹੜੀਆਂ ਮੱਝਾਂ ਗਾਵਾਂ ਨੇ ਪੰਜਾਹ ਪੰਜਾਹ ਚਾਲੀ ਚਾਲੀ ਲੀਟਰ ਦੁੱਧ ਦਿੰਦੀਆਂ ਹੀ ਆ। ਤੇ ਜੇ ਉਹਨਾਂ ਦੇ ਮਨ 'ਚ ਇਹ ਗੱਲ ਆ ਰਹੀ ਕਿ ਭਾਰਤ ਦਾ ਨਾਮ ਵੀ ਆਇਆ ਵਾ, ਤਾਂ ਗੱਲ ਨੂੰ ਧਿਆਨ ਨਾਲ ਸੁਣੋ। ਭਾਰਤ ਦਾ ਨਾਮ ਆਇਆ ਆ, Punjab ਦਾ ਨਾਮ ਨਹੀਂ ਆਇਆ। ਭਾਰਤ ਦੇ ਵਿੱਚ ਕੇਰਲਾ, ਤਾਮਿਲਨਾਡੂ, ਕਰਨਾਟਕਾ ਇਹ ਸਭ ਵੀ ਆਉਂਦੇ ਆ। ਹੁਣ ਉਹਨਾਂ ਦੇ ਕੋਲ ਤਾਂ ਕੋਈ ਸ਼ੇਖ ਫੱਤਾ ਨਹੀਂ ਆ, ਪਰ ਫਿਰ ਵੀ ਉਹਨਾਂ ਦੀਆਂ ਜਿਹੜੀਆਂ ਗਾਵਾਂ ਨੇ, ਮੱਝਾਂ ਨੇ, ਉਹ ਵੀ ਦੁੱਧ ਦੇ ਰਹੀਆਂ ਨੇ ਵੱਡੀ ਗਿਣਤੀ 'ਚ। ਸੋ ਇਹ ਥੋੜ੍ਹੀ ਜਿਹੀ ਸੋਚਣ ਤੇ ਸਮਝਣ ਵਾਲੀ ਗੱਲ ਆ। ਕਬਰਾਂ ਦੇ ਉੱਪਰ ਤੇਲ ਚੜਾਉਣਾ, ਚਾਦਰਾਂ ਚੜਾਉਣੀਆਂ, ਉਹਨਾਂ ਦੀ ਪੂਜਾ ਕਰਨੀ, ਇਹ ਕਿੰਨੀ ਕੁ ਜਾਇਜ਼ ਆ? ਇਹਦੇ ਬਾਰੇ ਗੁਰਬਾਣੀ ਕੀ ਕਹਿੰਦੀ ਆ, ਇਹਦੇ ਬਾਰੇ ਵੀ ਗੱਲ ਕਰ ਲੈਂਦੇ ਆ। ਪਰ ਉਸ ਤੋਂ ਪਹਿਲਾਂ ਜਿਨ੍ਹਾਂ ਦੇ ਧਰਮ ਦੇ ਨਾਲ ਇਹਨੂੰ ਜੋੜਿਆ ਜਾਂਦਾ, ਅਕਸਰ ਇਹਨੂੰ ਮੁਸਲਿਮ ਧਰਮ ਨਾਲ ਜੋੜਿਆ ਜਾਂਦਾ ਕਿ ਉਹਨਾਂ ਦੇ ਆ, ਹੈ ਨਾ। ਸੋ ਜੇ ਇਹਨੂੰ ਮੁਸਲਿਮ ਧਰਮ ਨਾਲ ਜੋੜਿਆ ਜਾਂਦਾ ਤਾਂ ਮੁਸਲਿਮ ਧਰਮ ਕੀ ਕਹਿੰਦਾ ਇਹਦੇ ਬਾਰੇ, ਉਹ ਵੀ ਤੁਹਾਨੂੰ ਦੱਸ ਦਿੰਦੇ ਆ। ਜਿਵੇਂ ਆਪਣੇ ਸਿੱਖਾਂ ਦੇ ਵਿੱਚ ਚਾਰ ਬੱਜਰ ਕੁਰਹਿਤਾਂ ਮੰਨੀਆਂ ਜਾਂਦੀਆਂ ਆ। ਚਾਰ ਬੱਜਰ ਕੁਰਹਿਤਾਂ ਕਿਹੜੀਆਂ? ਤੰਬਾਕੂ ਦਾ ਸੇਵਨ ਨਹੀਂ ਕਰਨਾ, ਸ਼ਰਾਬ ਦਾ ਸੇਵਨ ਨਹੀਂ ਕਰਨਾ, ਕੇਸ ਨਹੀਂ ਕਤਲ ਕਰਨੇ, ਪਰ ਇਸਤਰੀ ਜਾਂ ਮਰਦ ਦਾ ਗਮਨ ਨਹੀਂ ਕਰਨਾ, ਭਾਵ ਕਿ ਆਪਣੇ ਜਿਹੜਾ ਕਰੈਕਟਰ ਹੈ, ਚਰਿੱਤਰ ਆ, ਉਹ ਤੋਂ ਨਹੀਂ ਡਿੱਗਣਾ। ਇਹ ਚਾਰ ਬੱਜਰ ਕੁਰਹਿਤਾਂ ਮੰਨੀਆਂ ਗਈਆਂ ਨੇ ਸਿੱਖ ਧਰਮ ਦੇ ਵਿੱਚ। ਇਸੇ ਤਰ੍ਹਾਂ ਇਸਲਾਮ ਦੇ ਵਿੱਚ ਵੀ ਚਾਰ ਗੁਨਾਹ ਮੰਨੇ ਗਏ ਨੇ: ਸਿਰਕ, ਸਿਰਕ ਬਿਲ ਇਬਾਦਤ, ਬਿਦਅਤ ਤੇ ਕਾਫਰ। ਇਹ ਚਾਰ ਵੱਡੇ ਗੁਨਾਹ ਮੰਨੇ ਗਏ ਨੇ। ਹੁਣ ਇਹਨਾਂ ਦਾ ਮਤਲਬ ਵੀ ਮੈਂ ਦੱਸ ਦਿੰਦਾ। ਕਾਫਰ, ਕਾਫਰ ਤੋਂ ਭਾਵ ਉਹ ਬੰਦਾ ਜਿਹਦਾ ਅੱਲਾ ਦੇ ਵਿੱਚ ਯਕੀਨ ਨਾ ਰਵੇ, ਜੋ ਰੱਬ ਤੋਂ ਮੁਨਕਰ ਹੋ ਜੇ, ਉਹਨੂੰ ਇਹ ਕਾਫਰ ਮੰਨਦੇ ਨੇ ਤੇ ਇਹਨੂੰ ਵੀ ਇਸਲਾਮ ਦੇ ਵਿੱਚ ਬਹੁਤ ਵੱਡਾ ਗੁਨਾਹ ਮੰਨਿਆ ਗਿਆ ਆ। ਦੂਜਾ ਆ ਸਿਰਕ। ਸਿਰਕ ਤੋਂ ਭਾਵ ਕਿ ਆਪਣੇ ਜਿਹੜੇ ਨਬੀ ਆ, ਵਲੀ ਆ, ਪੈਗੰਬਰ ਆ, ਉਹਨਾਂ ਦੇ ਸ਼ਰੀਕ ਬਣ ਕੇ ਬਹਿ ਜਾਣਾ, ਇਹਨੂੰ ਵੀ ਬਹੁਤ ਵੱਡਾ ਗੁਨਾਹ ਮੰਨਦੇ ਨੇ। ਤੀਸਰਾ ਆ ਸਿਰਕ ਬਿਲ ਇਬਾਦਤ, ਭਾਵ ਕਿ ਉਹ ਇਨਸਾਨ ਜਿਹੜਾ ਆਪਣੀ ਪੂਜਾ ਕਰਾਉਣ ਡੈ ਪਏ, ਆਪਣੇ ਆਪ ਨੂੰ ਮੱਥੇ ਟਿਕਾਉਣ ਡੈ ਪਏ, ਉਹਨੂੰ ਵੀ ਇਹ ਬਹੁਤ ਵੱਡਾ ਗੁਨਹਗਾਰ ਮੰਨਦੇ ਆ। ਤੇ ਚੌਥਾ ਗੁਨਾਹ ਜਿਹਨੂੰ ਸਭ ਤੋਂ ਵੱਡਾ ਮੰਨਿਆ ਜਾਂਦਾ, ਬਿਦਅਤ। ਬਿਦਅਤ ਤੋਂ ਭਾਵ ਆ ਕਿ ਇੱਕ ਮੁਸਲਮਾਨ ਹੋ ਕੇ ਜਿਹੜਾ ਬੰਦਾ ਕਬਰਾਂ ਦੀ ਪੂਜਾ ਕਰੇ, ਕਬਰਾਂ ਨੂੰ ਮੱਥੇ ਟੇਕੇ, ਉਹਨਾਂ 'ਤੇ ਤੇਲ ਚੜ੍ਹਾਵੇ, ਦੀਵੇ ਜਗਾਵੇ, ਚਾਦਰਾਂ ਚੜ੍ਹਾਵੇ, ਉਹਨਾਂ ਦੀ ਪੂਜਾ ਕਰੇ, ਉਹਨੂੰ ਵੀ ਇਹ ਬਹੁਤ ਵੱਡਾ ਗੁਨਾਹ ਮੰਨਦੇ ਆ, ਹਰਾਮ ਮੰਨਦੇ ਆ ਕਬਰਾਂ 'ਤੇ ਮੱਥਾ ਟੇਕਣਾ, ਕਬਰਾਂ ਨੂੰ ਪੂਜਣਾ ਇਸਲਾਮ ਦੇ ਵਿੱਚ। ਪਰ ਆਪਣੇ ਲੋਕ ਜ਼ਿਆਦਾ ਪੂਜਦੇ ਆ। ਕਹਿਣ ਤੋਂ ਭਾਵ ਆ ਕਿ ਇੱਕ ਸੱਚਾ ਮੁਸਲਮਾਨ ਕਦੀ ਵੀ ਕਬਰਾਂ ਉੱਪਰ ਜਾ ਕੇ ਮੱਥੇ ਨਹੀਂ ਟੇਕਦਾ, ਪਰ ਇੱਕ ਆਪਣੇ ਲੋਕ ਨੇ ਜਿਹੜੇ ਮੁਸਲਮਾਨ ਨਾ ਹੁੰਦੇ ਹੋਏ ਵੀ ਕਬਰਾਂ 'ਤੇ ਜਾ ਕੇ ਮੱਥੇ ਟੇਕਦੇ ਨੇ, ਤੇਲ ਚੜ੍ਹਾਉਂਦੇ, ਚਾਦਰਾਂ ਚੜ੍ਹਾਉਂਦੇ ਆ, ਉਹਨਾਂ ਦੀ ਪੂਜਾ ਕਰਦੇ ਆ। ਸੋ ਸੋਚ ਕੇ ਵੇਖੋ ਕਿ ਅਸੀਂ ਕਿੱਥੇ ਖੜ੍ਹੇ ਹਾਂ, ਕਿ ਅਸੀਂ ਇਸ ਕਾਬਲ ਹਾਂ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਕਹਾ ਸਕੀਏ, ਗੁਰੂ ਗੋਬਿੰਦ ਸਿੰਘ ਜੀ ਦੇ ਸਿੱਖ ਕਹਾ ਸਕੀਏ। ਖੈਰ, ਜੇ ਹੁਣ ਆਪਾਂ ਗੁਰਬਾਣੀ ਦੇ ਆਧਾਰ 'ਤੇ ਗੱਲ ਕਰੀਏ ਕਿ ਕਬਰਾਂ ਨੂੰ ਮੱਥੇ ਟੇਕਣੇ, ਪੂਜਣਾ ਕਿੰਨਾ ਕੁ ਜਾਇਜ਼ ਆ। ਗੁਰੂ ਨਾਨਕ ਸਾਹਿਬ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਸੋਰਠ ਰਾਗ ਦੇ ਵਿੱਚ ਅੰਗ ਛੇ ਸੌ ਚੌਂਤੀ 'ਤੇ ਫਰਮਾਉਂਦੇ ਨੇ, ਦੁਬਿਧਾ ਨਾ ਪੜੋ ਹਰ ਬਿਨ ਹੋਰ ਨਾ ਪੂਜੋ ਮੜੀ ਮਸਾਣ ਨਾ ਜਾਈ। ਭਾਵ ਕਿ ਬਿਨਾਂ ਕਿਸੇ ਦੁਵਿਧਾ 'ਚ ਪਏ ਹੋਏ ਹਰੀ ਨੂੰ ਪੂਜੋ, ਭਾਵ ਕਿ ਉਸ ਇੱਕ ਅਕਾਲ ਪੁਰਖ ਨੂੰ ਪੂਜੋ ਤੇ ਕਿਸੇ ਵੀ ਮੜੀ ਮਸਾਣ 'ਤੇ ਨਾ ਜਾਓ। ਇਸੇ ਤਰ੍ਹਾਂ ਅੱਗੇ ਚੱਲ ਕੇ ਗੁਰੂ ਨਾਨਕ ਸਾਹਿਬ ਬਸੰਤ ਰਾਗ ਵਿੱਚ ਅੰਗ ਗਿਆਰਾਂ ਸੌ ਉਨਾਨਵੇਂ 'ਤੇ ਫਰਮਾਉਂਦੇ ਨੇ, ਜਿਨ ਜੀਉ ਪਿੰਡ ਦਿੱਤਾ ਤਿਸ ਚੇਤੇ ਨਾਹੀ, ਮੜੀ ਮਸਾਨ ਮੂੜੇ ਜੋਗ ਨਾਹੀ। ਭਾਵ ਕਿ ਜਿਸ ਪਰਮਾਤਮਾ ਨੇ ਤੈਨੂੰ ਇਹ ਜਿੰਦ ਦਿੱਤੀ ਆ, ਤੂੰ ਉਹਨੂੰ ਚੇਤੇ ਨਹੀਂ ਕਰਦਾ। ਤੇ ਇੱਕ ਗੱਲ ਯਾਦ ਰੱਖੀ ਕਿ ਮੜੀਆਂ ਮਸਾਣਾਂ 'ਤੇ ਜਾਣ ਨਾਲ ਪਰਮਾਤਮਾ ਦੀ ਪ੍ਰਾਪਤੀ ਨਹੀਂ ਹੋਣੀ। ਹੁਣ ਇੱਥੇ ਕਈ ਕਹਿਣਗੇ ਕਿ ਉਹ ਤਾਂ ਦਾਤੇ ਨੇ, ਦਾਤਾਂ ਦਿੰਦੇ ਨੇ, ਲੱਖਾਂ ਦੇ ਦਾਤੇ ਨੇ। ਤਾਂ ਇਹਦੇ ਬਾਰੇ ਵੀ ਗੁਰਬਾਣੀ ਕੀ ਫਰਮਾਉਂਦੀ ਆ, ਉਹ ਵੀ ਸੁਣ ਲਓ। ਗੁਰੂ ਅਰਜਨ ਪਾਤਸ਼ਾਹ ਜੀ ਗੁਰੂ ਗ੍ਰੰਥ ਸਾਹਿਬ ਜੀ ਅੰਦਰ ਅੰਕ ਦੋ ਸੌ ਸਤਵੰਜਾ ਉੱਪਰ ਰਾਗ ਗੋੜੀ 'ਚ ਫਰਮਾਉਂਦੇ ਨੇ, ਦੱਦਾ ਦਾਤਾ ਏਕ ਹੈ ਸਭ ਕੋ ਦੇਵਨਹਾਰ। ਭਾਵ ਕਿ ਦਾਤਾਂ ਦੇਣ ਵਾਲਾ ਉਹ ਪਰਮਾਤਮਾ ਸਿਰਫ ਇੱਕ ਹੈ। ਸੋ ਇੱਦਾਂ ਆਪਾਂ ਇਸਲਾਮ 'ਚੋਂ ਵੀ ਦੇਖ ਲਿਆ ਕਿ ਉਹ ਕਬਰਾਂ ਨੂੰ ਪੂਜਣ ਬਾਰੇ ਕੀ ਕਹਿੰਦੇ ਆ, ਤੇ ਗੁਰਬਾਣੀ 'ਚੋਂ ਵੀ ਫਰਮਾਨ ਲੈ ਕੇ ਦੇਖ ਲਏ ਕਿ ਉਹ ਕਬਰਾਂ ਬਾਰੇ ਕੀ ਕਹਿੰਦੇ ਆ। ਤੇ ਮੈਨੂੰ ਲੱਗਦਾ ਕਿ ਇਸ ਤੋਂ ਅੱਗੇ ਹੋਰ ਕੁਛ ਨਹੀਂ ਬਚਦਾ ਬੋਲਣ ਵਾਸਤੇ ਵੀ ਸਾਨੂੰ ਕਬਰਾਂ 'ਤੇ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ। ਬਾਕੀ ਜੇ ਮੈਂ ਨਿੱਜੀ ਤੌਰ 'ਤੇ ਇਸ ਵਿਸ਼ੇ 'ਤੇ ਬੋਲਣ ਦੀ ਗੱਲ ਕਰਾਂ ਤਾਂ ਮੈਨੂੰ ਲੱਗਦਾ ਕਿ ਇਹ ਵੀਡੀਓ ਮਿੰਟਾਂ ਦੀ ਥਾਂ 'ਤੇ ਘੰਟਿਆਂ ਤੱਕ ਚੱਲ ਜੂਗੀ, ਕਿਉਂਕਿ ਅੱਜ ਪੰਜਾਬ ਦੀ ਧਰਤੀ ਉੱਪਰ ਇਹਨਾਂ ਕਬਰਾਂ ਦਾ, ਇਹਨਾਂ ਡੇਰਿਆਂ ਦਾ ਇੰਨਾ ਕੁ ਗੰਦ ਵੱਧ ਚੁੱਕਾ ਕਿ ਜਿਹਦਾ ਕੋਈ ਹਿਸਾਬ ਹੀ ਨਹੀਂ ਆ। ਤੇ ਹੁਣ ਤਾਂ ਇਹਨਾਂ ਸਖੀ ਸਰਵਰਾਂ ਦਾ ਜਾਂ ਇਹਨਾਂ ਕਬਰਾਂ ਦਾ ਇੱਕ ਮਾਡਰਨ ਰੂਪ ਵੀ ਆ ਚੁੱਕਾ ਵਾ। ਹੁਣ ਇਹ ਮਾਡਰਨ ਰੂਪ ਕਿਹੜਾ ਹੈ, ਜਿਹੜਾ ਨਵਾਂ ਇੱਕ ਟਰੈਂਡ ਚੱਲਿਆ, ਉਹਦੇ ਬਾਰੇ ਵੀ ਦੱਸਦਾ ਤੁਹਾਨੂੰ ਕਿ ਪਿੰਡ ਦੇ ਵਿੱਚ ਜਿਹੜਾ ਸਿਰੇ ਦਾ ਨਿਕੰਮਾ ਤੇ ਵਿਹਲਾ ਬੰਦਾ ਹੁੰਦਾ, ਜਿਹਨੂੰ ਪਿੰਡ 'ਚ ਮੰਗਣ 'ਤੇ ਕੋਈ ਸਾਈਕਲ ਤੱਕ ਨਹੀਂ ਦਿੰਦਾ, ਉਹ ਬੰਦਾ ਕੀ ਕਰਦਾ ਆ, ਸੁੱਥਣ ਪਾ ਕੇ, ਬਾਹਾਂ 'ਚ ਚੂੜਾ ਪਾ ਕੇ, ਬੀੜੀ ਸਿਗਰਟ ਫੜ ਲੈਂਦਾ ਵਾ ਤੇ ਸ਼ੁਰੂ ਹੋ ਜਾਂਦਾ ਬਸ ਡੇਰਾ ਖੋਲ੍ਹ ਕੇ ਆਪਣਾ। ਤੇ ਸਾਡੇ ਵਰਗੇ ਵੀ ਉੱਥੇ ਜਾ ਕੇ ਮੁੜ ਕੇ ਚੌਂਕੀਆਂ ਭਰਦੇ ਆ। ਇੰਨਾ ਬੇੜਾ ਗਰਕ ਕਰਤਾ ਇਹਨਾਂ ਲੋਕਾਂ ਨੇ ਸਾਡੇ ਪੰਜਾਬ ਦਾ, ਕਹਿਣ ਦੀ ਕੋਈ ਹੱਦ ਨਹੀਂ। ਅੱਜ ਜੇਕਰ ਸਾਡੇ ਪੰਜਾਬ ਦੇ ਮੁੰਡੇ ਨਸ਼ਿਆਂ 'ਤੇ ਲੱਗੇ ਆ ਤਾਂ ਕਿਤੇ ਨਾ ਕਿਤੇ ਉਹਦਾ ਕਾਰਨ ਇਹ ਵੀ ਲੋਕ ਨੇ, ਕਿਉਂਕਿ ਜਿੱਦਾਂ ਦਾ ਸਾਡੇ ਲੋਕ ਆਪਣੇ ਇਸ਼ਟ ਨੂੰ ਮੰਨਦੇ ਆ ਫਿਰ ਉੱਦਾਂ ਦਾ ਹੀ ਬਣਦੇ ਆ। ਤੇ ਇਹ ਲੋਕ ਹੱਥਾਂ 'ਚ ਬੀੜੀਆਂ ਸਿਗਰਟਾਂ ਫੜ ਕੇ ਰੱਖਦੇ ਆ, ਫੂਕਦੇ ਆ, ਬੀੜੀ ਬੁਝਣ ਨਹੀਂ ਦਿੰਦੇ, ਤੇ ਉਹੀ ਕੰਮ ਸਾਡੇ ਲੋਕ ਕਰਦੇ ਨੇ। ਗੁਰੂ ਸਾਹਿਬ ਨੇ ਬੜਾ ਸੋਹਣਾ ਸਾਨੂੰ ਆਹ ਕੜਾ ਬਖਸ਼ਿਆ ਸੀ ਤੇ ਇਹਨਾਂ ਲੋਕਾਂ ਨੇ ਗੁੱਟਾਂ 'ਚੋਂ ਕੜੇ ਲਵਾ ਕੇ ਹਰੇ ਰੰਗ ਦੀਆਂ ਵੰਗਾਂ ਪਵਾਤੀਆਂ। ਵੰਗਾਂ ਦਾ ਮਤਲਬ ਸਮਝਦੇ ਜੇ? ਚੂੜੀਆਂ।
ਕੜੇ ਦੀ ਥਾਂ ਤੇ ਚੂੜੀਆਂ ਪਵਾਤੀਆਂ ਇਹਨਾਂ ਲੋਕਾਂ ਨੇ ਸਾਡੇ ਮੁੰਡਿਆਂ ਦੇ ਹੱਥਾਂ ਦੇ ਵਿੱਚ। ਤੇ ਅੱਜ ਵੀ ਵੇਖੀਦਾ ਵੀਰਵਾਰ ਦੇ ਦਿਨ ਇਹਨਾਂ ਦੀਆਂ ਦਰਗਾਹਾਂ ਦੇ ਉੱਪਰ, ਇਹਨਾਂ ਦੇ ਡੇਰਿਆਂ ਦੇ ਉੱਪਰ ਲੰਬੀ ਲੰਬੀ ਭੀੜ ਲੱਗੀ ਹੁੰਦੀ, ਲੰਬੀਆਂ ਲੰਬੀਆਂ ਕਤਾਰਾਂ ਲੱਗੀਆਂ ਹੁੰਦੀਆਂ ਨੇ। ਤੇ ਇਹਨਾਂ ਕਬਰਾਂ ਤੇ, ਇਹਨਾਂ ਦਰਗਾਹਾਂ 'ਤੇ ਜਿਹੜਾ ਚੜ੍ਹਾਵਾ ਚੜ੍ਹਦਾ, ਉਹ ਵੀ ਫਿਰ ਆਹ ਬੀੜੀਆਂ ਸਿਗਰਟਾਂ ਦਾ ਚੜ੍ਹਦਾ। ਚੰਗੇ ਭਲੇ ਸਰਦਾਰ ਮੈਂ ਵੇਖੇ ਆ ਜਿਹੜੇ ਖੋਖਿਆਂ 'ਤੇ ਖਲੋਤੇ ਹੋਣਗੇ, ਬੀੜੀਆਂ ਖਰੀਦਣ ਦੇ ਹੋਣਗੇ। ਕਿਉਂ? ਕਿਉਂਕਿ ਇਹਨਾਂ ਦੇ ਚੜ੍ਹਾਉਣੀਆਂ ਨੇ ਜਾ ਕੇ ਅਸੀਂ ਤਾਂ ਕਰਕੇ। ਤੇ ਜੇ ਇਹਨਾਂ ਦੇ ਨਾਵਾਂ ਦੀ ਗੱਲ ਕਰੀਏ ਤਾਂ ਉਹ ਵੀ ਬੜੇ ਅਜੀਬ ਹੁੰਦੇ ਆ। ਜਿਵੇਂ ਜੇ ਕੋਈ ਭੁੱਖਾ ਰਹਿ ਕੇ ਮਰ ਗਿਆ ਤੇ ਬਾਬਾ ਭੁੱਖੇ ਸ਼ਾਹ, ਜੇ ਕੋਈ ਕੇਲੇ ਤੋਂ ਤਿਲਕ ਕੇ ਮਰ ਗਿਆ ਤੇ ਕੇਲੇ ਸ਼ਾਹ, ਜੇ ਕੋਈ ਚੁੱਪ ਆ, ਗੂੰਗਾ ਬੋਲਦਾ ਨਹੀਂ ਆ ਤੇ ਬਾਬਾ ਚੁੱਪ ਸ਼ਾਹ। ਸੋ ਬੇਨਤੀ ਆ ਕਿ ਅਜੇ ਵੀ ਸਮਾਂ ਆ, ਚੰਗਾ ਮਾੜੇ ਦੀ ਪਰਖ ਕਰੀਏ, ਪਛਾਣੀਏ ਤੇ ਆਪਣੇ ਘਰ 'ਚ ਵਾਪਸੀ ਕਰੀਏ, ਕਿਉਂਕਿ ਢੋਈ ਸਿੱਖੀ ਤੋਂ ਬਿਨਾਂ ਕਿਤੇ ਵੀ ਨਹੀਂ ਮਿਲਣੀ। ਅਜੇ ਵੀ ਸਮਾਂ ਆ ਘਰ ਵਾਪਸੀ ਕਰਨ ਦਾ, ਘਰ ਵਾਪਸੀ ਕਰ ਲਈਏ। ਸੋ ਇੰਨੀਆਂ ਬੇਨਤੀਆਂ ਕਰਦਾ ਆ ਅੱਜ ਦੀ ਵੀਡੀਓ ਨੂੰ ਇੱਥੇ ਸਮਾਪਤ ਕਰਦੇ ਹਾਂ। ਸੋ ਜੇ ਤੁਸੀਂ ਚਾਹੁੰਦੇ ਜੇ ਕਿ ਇਹੋ ਜਿਹਾ ਇਤਿਹਾਸ ਹੋਰ ਲੋਕਾਂ ਤੱਕ ਪਹੁੰਚੇ, ਇਹੋ ਜਿਹੀ ਜਾਣਕਾਰੀ ਵਾਲੀ ਵੀਡੀਓ ਲੋਕਾਂ ਤੱਕ ਪਹੁੰਚਣ, ਤਾਂ ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ YouTube ਆਪਣੇ ਆਪ ਪ੍ਰਮੋਟ ਕਰੇ ਤੇ ਲੋਕਾਂ ਤੱਕ ਪਹੁੰਚੇ ਚੀਜ਼ਾਂ। ਤੇ ਜਿਨ੍ਹਾਂ ਨੇ ਅਜੇ ਵੀ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਬੇਨਤੀ ਹੈ ਕਿ ਸਬਸਕ੍ਰਾਈਬ ਜ਼ਰੂਰ ਕਰ ਲੈਣ। ਸੋ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।